ਕੋਈ ਥਾਣੇ ਕੀ ਫਿਰ ਵੀ ਚਲੋ ਇਹਨਾਂ ਨੇ 1 ਸਾਲ ਕੁਛ ਕਹਿੰਦੇ ਸੀ ਕਿ ਇੱਥੇ ਆ ਚੀਜ਼ਾਂ ਹੋਈਆਂ ਉਹਦੇ ਵਜ੍ਹਾ ਨਾਲ ਅਸੀਂ 1 ਸਾਲ ਲਈ ਇਹਨੂੰ ਲਾਗੂ ਕੀਤਾ ਫਿਰ 1 ਸਾਲ ਲਈ ਉਹ ਬੰਦਾ ਜੇਲ੍ਹ ਦੇ ਅੰਦਰ ਆ ਫਿਰ 1 ਸਾਲੀ ਵਧਾਇਆ ਗਿਆ ਫਿਰ ਹੁਣ 2 ਸਾਲ ਪੂਰੇ ਹੁੰਦੇ باوجود ਵੀ ਤੀਸਰੀ ਵਾਰ ਫਿਰ ਵਧਾਉਣਾ ਮੇਰਾ ਖਿਆਲ ਹੈ ਕਿ ਇੱਕ ਇੱਕ ਲੋਕਤੰਤਰ ਦੇ ਇਹੋ ਜਿਹਾ ਇੱਕ ਵੱਡਾ ਬਹੁਤ ਵੱਡਾ ਤਬਾਵਤ ਲੋਕਤੰਤਰ ਦੇ ਨਾਂ ਤੇ ਜਿਹੜਾ ਇਹ ਲੋਕਤੰਤਰ ਦਾ ਮਖੌਟਾ ਪਾ ਕੇ ਜਿਹੜਾ ਇਹ ਤਾਨਾਸ਼ਾਹੀ ਵਤੀਰਾ ਵਾ ਕਿ ਇੱਕ ਕੌਮ ਨੂੰ ਦਬਾਉਣ ਵਾਸਤੇ ਉਹਦੀ ਸੋਚ ਨੂੰ ਦਬਾਉਣ ਵਾਸਤੇ ਉਹਤੇ ਜਿੰਨਾ ਮਰਜ਼ੀ ਜ਼ੁਲਮ ਕੀਤਾ ਜਾਵੇ ਉਹ ਕੋਈ ਕਾਨੂੰਨ ਦੀ ਕੋਈ ਕਿਸ ਚੀਜ਼ ਦੀ ਕੋਈ ਪਰਵਾਹ ਨਹੀਂਗੀ ਕਾਨੂੰਨ ਤੋਂ ਬਾਹਰ ਜਾ ਕੇ ਇੱਕ ਪਾਸੇ ਕਹਿ ਰਹੇ ਕਿ ਕਾਨੂੰਨ ਨੂੰ ਆਮ ਲੋਕ ਨਹੀਂ ਮੰਨਦੇ ਜੋ ਲੋਕ ਮੰਨਦੇ ਆ ਤੇ ਸਰਕਾਰ ਜਿਹੜੀ ਆ ਕਾਨੂੰਨ ਦੀਆਂ ਧੱਜੀਆਂ ਢਾ ਕੇ ਇਹੋ ਜੇ ਕਾਰਨਾਮੇ ਕਰਦੀ ਆ ਕਿ ਲੋਕਾਂ ਨੂੰ ਕਾਨੂੰਨ ਤੋਂ ਬਾਹਰ ਜਾਣ ਲਈ ਮਜਬੂਰ ਕੀਤਾ ਜਾ ਰਿਹਾ ਹੁਣ ਅਮਰਪਾਲ ਨੇ ਇੱਕ ਐਮਪੀ ਦੀ ਇਲੈਕਸ਼ਨ ਲੜਨ ਦੇ ਲੜ ਕੇ ਲੋਕ ਸਭਾ ਚ ਸੌਂ ਚੁੱਕੇ ਉਹ ਆਪਣੇ ਜਿਹੜੇ ਆਪਣੇ ਲੋਕਾਂ ਦੀ ਆਵਾਜ਼ ਉੱਥੇ ਰੱਖਣੀ ਚਾਹੁੰਦਾ ਉਹਨੂੰ ਉਹਨੂੰ ਰੋਕਿਆ ਜਾ ਰਿਹਾ ਹੈ ਕਿ ਉਹ ਆਪਣੇ ਜਿਹੜੇ ਉਹਨਾਂ ਤੇ ਤਸ਼ੱਦਦ ਜਾਂ ਉਹਨਾਂ ਦੇ ਕੌਮ ਤੇ ਹੋ ਰਿਹਾ ਜਾਂ ਸਾਡੇ ਪੰਜਾਬ ਨਾਲ ਜੋ ਤੱਕੇ ਹੋ ਰਹੇ ਆ ਉਹਦੇ ਖਿਲਾਫ ਕੋਈ ਗੱਲ ਨਾ ਕਰ ਸਕੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਇਹ ਚੀਜ਼ਾਂ ਜਿਹੜੀਆਂ ਕਿ ਲੋਕਤੰਤਰ ਸੰਵਿਧਾਨ ਕਾਨੂੰਨ ਕਾਇਦਿਆਂ ਤੋਂ ਬਾਹਰ ਜਾ ਕੇ ਸਾਰਾ ਕੁਝ ਕੀਤਾ ਜਾ ਰਿਹਾ ਇਹਦੇ ਇਹਦੇ ਚ ਮੇਰਾ ਖਿਆਲ ਹੈ ਕਿ ਇਹ ਜਿਹੜੇ ਆਪਣੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਉਹਨਾਂ ਦੇ ਜਿਹੜੀਆਂ ਸਟੇਟਮੈਂਟਾਂ ਤੋਂ ਇਦਾਂ ਕਿ ਸਿੱਖਾਂ ਪ੍ਰਤੀ ਜਾਂ ਘੱਟ ਗਿਣਤੀਆਂ ਪ੍ਰਤੀ ਉਹਨਾਂ ਦੇ ਮਨ ਚ ਬਹੁਤ ਵੱਡੀ ਨਫ਼ਰਤ ਆ ਤੇ ਉਹਦੇ ਉਹ ਦਿਨ ਆ ਜਹਾਂ ਮਲਾ ਕੇ ਕੋਈ ਕਾਨੂੰਨ ਕਾਇਦੇ ਦੀ ਕੇ ਚੀਜ਼ ਦੀ ਪਰਵਾਹ ਨਹੀਂ ਹੋ ਰਹੀ ਨੇ ਕੰਮ ਕਰਨ ਵਾਲੇ ਆ ਜਾਂਦੇ ਵਾਸਤੇ ਜੋ ਕੋਈ ਵੀ ਜਿਹੜੀ ਸਮੱਸਿਆ ਇੱਥੇ ਦੀ ਉਹ ਅਮਰਤਪਾਲ ਦੇ ਸਿਰ ਮੜਨਾ ਚਾਹੁੰਦੀ ਹੈ ਇਹ ਕਿਉਂਕਿ ਉਹ ਇੱਕ ਬੰਦੇ ਨੂੰ 2 ਸਾਲ ਤੋਂ ਵੱਧ ਸਮਾਂ ਜੇਲ੍ਹ ਚ ਹੋ ਗਿਆ ਤੇ ਉਹਦੇ ਨਾਂ ਤੇ ਹੀ ਸਾਰਾ ਕੁਝ ਇਹ ਡਰਾਮਾ ਕਰਕੇ ਮੇਰੇ ਖਿਆਲ ਇਹ ਕਿ ਲੋਕਾਂ ਨੂੰ ਇੱਕ ਡਰਾ ਕੇ ਇਹ ਤਮਕਾ ਕੇ ਉਹ ਆਪ ਆਪਣੇ ਪੱਖ ਚ ਕਰਨ ਦੀ ਜਿਹੜੀ ਕੋਸ਼ਿਸ਼ ਹੈ ਮੇਰੇ ਖਿਆਲ ਆ ਕਿ ਇੱਕ ਜਮਹੂਰੀਅਤ ਦੇਸ਼ ਚ ਬਹੁਤ ਵੱਡਾ ਇਹ ਇੱਕ ਇਹ ਗਨਾਹ ਕਰ ਰਹਾ ਹੈ ਕਿਉਂਕਿ ਲੋਕਾਂ ਨੂੰ ਇਹ ਮਜਬੂਰ ਕੀਤਾ ਜਾ ਰਿਹਾ ਕਿ ਤੁਸੀਂ ਗਲਤ ਰਸਤਾ ਅਪਣਾਓ ਜੇ ਕੋਈ ਗਲਤ ਰਸਤੇ ਤੋਂ ਸਹੀ ਰਸਤੇ 'ਚ ਕਾਨੂੰਨ ਦੇ ਤਹਿਤ ਚੱਲਣਾ ਚਾਹ ਰਿਹਾ ਤੇ ਉਹਨੇ ਮਜਬੂਰ ਕਰਕੇ ਉਸ ਤੋਂ ਬਾਹਰ ਕੱਢ ਰਿਹਾ ਇਸ ਕਰਕੇ ਮੇਰਾ ਖਿਆਲ ਹੈ ਕਿ ਇਹਦੀ ਇਹ ਜਿਹੜੀ ਇਹਦੀ ਅਸੀਂ ਸਖ ਸ਼ਬਦਾਂ 'ਚ ਇਸ ਕਾਨੂੰਨ ਦੀ ਨਖੇਦੀ ਕਰਦੇ ਆ ਤੇ ਅਸੀਂ ਇਹਨਾਂ ਨੂੰ ਵੀ ਵਾਰਨਿੰਗ ਦੇਣੀ ਚਾਹੁੰਦੇ ਆ ਕਿ ਇਹ ਸਮਾਂ ਹਮੇਸ਼ਾ ਨਹੀਂ ਰਹਿੰਦਾ ਭਗਵਾਨ ਤੁਮਾਨ ਇਹ ਜਿਹੜਾ ਲੋਕ ਹੈ ਲਾ ਐਂਡ ਆਰਡਰ ਦੀ ਗੱਲ ਕਰਦੇ ਆ ਮੇਰਾ ਖਿਆਲ ਹੈ ਕਿ ਜੇ ਅਮਰਿਤਪਾਲ ਦੇ ਇੱਥੇ ਨਾਂ ਰਹਿਣ ਨਾਲ ਆਰਡਰ ਸਹੀ ਰਹਿੰਦਾ ਨਾ ਫਿਰ ਵੀ ਕੋਈ ਵਿਸ਼ਵਾਸ ਕੀਤਾ ਦੱਸ ਸਕਦੇ ਮੇਰਾ ਖਿਆਲ ਹੈ ਕਿ 2 ਸਾਲਾਂ ਦੇ ਸਮੇਂ ਚ ਕੋਈ ਦਿਨ ਨਹੀਂ ਹੋਣਾ ਜਿੱਦਣ ਕੋਈ ਕਤਲ ਨਾ ਹੋਇਆ ਹੋਵੇ ਕੋਈ ਫਰੋਤੀ ਨਾ ਲਈ ਗਈ ਹੋਵੇ ਕੋਈ ੜਕੈਤੀ ਨਾ ਹੋਈ ਹੋਵੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਾਰਾ ਚੀਜ਼ਾਂ ਜਿਹੜੀਆਂ ਕਿ ਬਹੁਤ ਹੀ ਇਹ ਇਹ ਜਿਹੜਾ ਸਰਕਾਰ ਹਰ ਹਰ ਫਰੰਟ ਤੇ ਫੇਲਿਆ ਕਿ ਇੱਕ ਇਹਨੂੰ ਜੰਗਲ ਰਾਜ ਇੱਕ ਪੁਲਸ ਰਾਜ ਬਣਾਇਆ ਜਾ ਰਿਹਾ ਦਿਨ ਦਿਹਾੜੇ ਸਾਡੇ ਨੌਜਵਾਨਾਂ ਨੂੰ ਉਹਨਾਂ ਦੇ ਮਰਡਰ ਕੀਤੇ ਜਾ ਰਹੇ ਆ ਪੁਲਸ ਸੜੀ 'ਚ ਖੜਕੇ ਹਥਿਆਰ ਬਰਾਮਦ ਕਰਨ ਦੇ ਨਾਂ ਤੇ ਉਹਨਾਂ ਨੂੰ ਉੱਥੇ ਜਾ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਕਿ ਇਹ ਇਹ ਕਿਹੜੇ ਕਾਨੂੰਨ ਦੇ ਤਹਿਤ ਹੋ ਰਿਹਾ ਇਹ ਮੇਰਾ ਖਿਆਲ ਹੈ ਕਿ ਹੁਣ ਜੋ ਹਾਲਾਤ ਬਣੇ ਪਏ ਆ ਉਹਦੇ 'ਚ ਸਾਰਾ ਕੁਝ ਜਿਹੜਾ ਕਿ ਇਦਾਂ ਦਾ ਕੀਤਾ ਜਾ ਰਿਹਾ ਕਿ ਹੁਣ ਸਰਕਾਰ ਇਹਨਾਂ ਦੇ ਨਮਾਇਦਿਆਂ ਨੂੰ ਲੋਕ ਇਹਨਾਂ ਨੇ ਕਿਸਾਨਾਂ ਨਾਲ ਵੀ ਇਹੋ ਜਿਹੀ ਧੱਕੇਸ਼ਾਹੀ ਕੀਤੀ ਲੋਕਾਂ ਦੇ ਪਿੰਡਾਂ 'ਚ ਨਹੀਂ ਬਣਦੇ ਰਹੇ ਤੇ ਜਿਹੜੀ ਸਰਕਾਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਵਾਸਤੇ ਸੀ ਉਹ ਕੁਝ ਇਹਨਾਂ ਦੇ ਨੇਤਾਵਾਂ ਦੇ ਸਿਕਉਰਟੀਾਂ 'ਚ ਲੱਗੀ ਹੋਈ ਆ ਕੁਝ ਉਹਨਾਂ ਦੇ ਨਾਲ ਪਿੰਡਾਂ 'ਚ ਇਹਨਾਂ ਦੇ ਦੌਰੇ ਕਰਵਾ ਰਹੀ ਆ ਤੇ ਦਿਨ ਦਿਹਾੜੇ ਰੋਜ਼ ਹੀ ਕੋਈ ਇਹੋ ਇਹੋ ਜਿਹੀਆਂ ਖਬਰਾਂ ਮਿਲਦੀਆਂ ਕਿ ਆ ਕਤਲ ਹੋ ਗਿਆ ਕਿ ਕਿੱਥੇ ਇੱਕ ਆ ਚੀਜ਼ ਵਾਪਰ ਗਈ ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਕੋਈ ਅਹਿਸਾਸ ਨਹੀਂ ਇਹ ਇੱਕ ਸਟੇਟ ਦੀ ਇਹੋ ਜੀ ਹਾਲਾਤ ਹੋਵੇ ਕਰਜੇ ਵਿੱਚ ਡੋਬ ਰਹੀ ਹੋਵੇ ਉੱਥੇ ਨੌਜਵਾਨ ਨਸ਼ਿਆਂ 'ਚ ਮਰ ਰਹੇ ਹੁਣ ਨੌਜਵਾਨ ਆਮ ਲੋਕਾਂ ਦੇ ਕਤਲ ਹੋ ਰਹੇ ਹੁਣ ਤੇ ਸਾਡਾ ਮੁੱਖ ਮੰਤਰੀ ਉਸੇ ਭੰਗੜੇ ਪਾਉਂਦਾ ਹੋਵੇ ਕਿੱਡੀ ਬੇਸ਼ਰਮੀ ਆ ਦੀ ਗੱਲ ਐ ਕਉਨੋ ਕੋਈ ਫਿਕਰ ਨਹੀਂ ਕਰ ਕਿ ਮੇ ਮੇਰੀ ਜ਼ਿੰਮੇਵਾਰੀ ਕੀ ਬਣਦੀ ਆ ਇਸ ਕਰਕੇ ਇਹ ਇਹ ਇਸ ਚੀਜ਼ ਦੀ ਅਸੀਂ ਇਹਨਾਂ ਦੀ ਕੋ ਜੋਰ ਨਾ ਖੇਦੀ ਕਰਦੇ ਇਹੋ ਜੇ ਕਾਰਨਾਮਿਆਂ ਦੀ ਤੇ ਅਸੀਂ ਇਹਨਾਂ ਨੂੰ ਸਖਤ ਤਾਮ ਨਹੀਂ ਵੀ ਦਿੰਦੇ ਆ ਕਿ ਇਹ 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 ਚੀਜ਼ਾਂ ਇਦਾਂ ਚੱਲਣ ਨਹੀਂ ਦਿੱਤਾ ਜਾਣਗੀਆਂ ਇਹ ਬਣਦੀ ਆ ਆਪਾਂ ਕਾਰਡ ਕੀ ਬਣਦੀ ਆ ਕੋਈ ਬਾਹਰਾਂ ਦਿੱਤਾ ਜਾ ਰਿਹਾ ਕਿਉਂ ਵਧਾਈ ਜਾ ਰਹੀ ਆ ਬਾਤ ਤੇ ਬਸ ਇਹਨਾਂ ਨੂੰ ਇਹ ਇੱਕ ਇਹ ਚੀਜ਼ ਆ ਕਿ ਅਮਰਪਾਲ ਦਾ ਇਸ ਲੈਨ ਚ ਆਉਣਾ ਰਾਜਨੀਤੀ ਚ ਇਹ ਸਭ ਤੋਂ ਵੱਡਾ ਖਤਰਾ ਬਣ ਗਿਆ ਉਸੋਂ ਬਾਅਦ ਉਹਨਾਂ ਦੇ ਪਾਰਟੀ ਸਾਫ਼ ਕਰਨੀ ਇੱਕ ਜੋ ਅਸੀਂ ਆ ਵਿਸਾਖੀ ਦੇ ਇੱਕ ਬਹੁਤ ਵੱਡਾ ਵਿਸ਼ਾਲ ਇਕੱਠ ਕੀਤਾ ਉਤੋਂ ਡਰ ਕੇ ਮੇਰਾ ਖਿਆਲ ਹੈ ਕਿ ਇਹਨਾਂ ਕੋ ਉਹਦਾ ਸਾਹਮਣਾ ਕਰਨ ਦੀ ਕੋਈ ਹਿੰਮਤ ਨਹੀਂ ਹੈਗੀ ਇਸ ਕਰਕੇ ਉਹਨਾਂ ਨੂੰ ਇਹ ਜੇਲ੍ਹ ਚ ਬੰਦ ਕਰਕੇ ਆਪਣਾ ਰਾਜ ਚਲਾਉਣਾ ਚਾਹ ਰਹੇ ਆ ਕਿ ਇਹ ਲੋਕਾਂ ਨੂੰ ਲੋਕਾਂ ਦੇ ਹੱਕਾਂ ਤੋਂ ਵਾਂਝਾ ਕੀਤਾ ਜਾ ਰਿਹਾ ਇਸ ਕਰਕੇ ਇਹ ਇਹ ਸਾਰਾ ਕਾਰਨ ਇਹ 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 ਆ ਜੀ ਬਾਬੂ ਜੀ ਜਿਹੜਾ ਤੁਸੀਂ ਨਿਕਲ ਕੀਤਾ ਰੈਲੀ ਦਾ ਵੀ ਨਾਲ ਦੀ ਨਾਲ ਇੱਕ ਵਿਧਾਨ ਸਭਾ ਚੋਣਾਂ ਦੇ ਗੜਤੀ ਵਿਚਾਰੀ ਹੋ ਰਹੀ ਹੈ ਤੇ ਜਿਹੜਾ ਅਰ ਖਾਲਸਾ ਜੀ ਨੇ ਦਿਨ ਚਾ ਦਿਨ ਪਹਿਲਾਂ ਇੱਕ ਬਿਆਨ ਦਿੱਤਾ ਸੀ ਕਿ ਅਮਰਿਤਪਾਲ ਸਿੰਘ ਮੁੱਖ ਮੰਤਰੀ ਦੇ ਉਮੀਦਵਾਰ ਹੋ ਸਕਦੇ ਕਿ ਉਹ ਵੀ ਇੱਕ ਕਰਨ ਮੰਗਦੇ ਵੇ ਇਹ ਤੇ ਸਰੋਜੇ ਲੋਕਾਂ ਨੇ ਫੈਸਲਾ ਕਰਨਾ ਪਰ ਲੋਕਾਂ ਨੂੰ ਲੋਕਤੰਤਰ ਚ ਵਿਚਰਨ ਦਾ ਮੌਕਾ ਤਾਂ ਦਿੱਤਾ ਜਾਣਾ ਚਾਹੀਦਾ ਨਾ ਇਹ ਚੀਜ਼ ਹੈ ਕਿ ਹੁਣੇ ਕਿੱਡੀ ਤੱਕੇਸ਼ਾਈ ਆ ਕਿ ਉਹ ਇੱਕ ਬੰਦਾ 2 ਸਾਲ ਤੋਂ ਜੇਲ੍ਹ ਚ ਹੋਵੇ ਸਾਰੀਆਂ ਚੀਜ਼ਾਂ ਉਹਦੇ ਨਾਂ ਤੇ ਮਲਟਕੇ ਜੀ ਉਹਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ ਤੁਹਾਡੀ ਸਰਕਾਰ ਕੀ ਕੀ ਕਾਰਵਾਈ ਕਰ ਰਹੀ ਆ ਇਸ ਤਰ੍ਹਾਂ ਕਿ ਅਸੀਂ ਤੇ ਜ ਇਹਨਾਂ ਨੂੰ ਸਾਰੇ ਲੋਕਾਂ ਨੂੰ ਵੀ ਪੁੱਛਣਾ ਚਾ ਰਹੇ ਆ ਕਿ ਇਹ ਇੱਕ ਹੋ ਕੀ ਰਿਹਾ ਬਾਕੀ ਅਸੀਂ ਸਾਰੀਆਂ ਇਹ ਸੇਕਸ ਅਤੇ ਬੰਗਾਨਾਂ ਅਨਸਾਪਤਾਂ ਦੇ ਲੋਕਾਂ ਨੂੰ ਮੈਂ ਅਪੀਲ ਕਰਦੇ ਆ ਕਿ ਇਹੋ ਜਿਹੇ ਕਾਲੇ ਕਾਨੂੰਨਾਂ ਦੇ ਖਿਲਾਫ ਜਾਂ ਇੱਥੇ ਜੋ ਜ਼ੁਲਮ ਛੱਡ ਰਿਹਾ ਜੋ ਫਰੋਹੀਆਂ ਵਪਾਰੀਆਂ ਕੋਲੀਆਂ ਜਾਦੀਆਂ ਲੋਕਾਂ ਨੂੰ ਲੁੱਟਿਆ ਘੁੱਟਿਆ ਜਾ ਰਿਹਾ ਇਹ ਤੇ ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਇੱਕ ਜੋ ਟੋਣ ਦੀ ਲੋੜ ਡਿਆ ਅਸੀਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਅਪੀਲ ਕਰਦੇ ਆ ਫਰਮਨੀ ਕਮੇਟੀ ਦੇ ਪ੍ਰਧਾਨ ਨੂੰ ਅਪੀਲ ਕਰਦੇ ਆ ਹੋਰ ਵੀ ਪ੍ਰਮੁੱਖ ਜਥੇਬੰਦੀਆਂ ਦੇ ਆਗੂਆਂ ਨੂੰ ਅਪੀਲ ਕਰਦੇ ਆ ਘੱਟ ਗਿਣਤੀ ਕਮਿਸ਼ਨ ਨੂੰ ਅਪੀਲ ਕਰਦੇ ਆ ਕਿ ਤੁਸੀਂ ਇਹਨਾਂ ਦੇ ਹੱਥ ਤੋਕੇ ਨਾ ਬਣੋ ਤੁਸੀਂ ਜੋ ਜੁੰਮੇ ਵਾਦੀ ਹੈ ਘੱਟ ਗਿਣਤੀਆਂ ਵਾਸਤੇ ਉਹਦੇ ਵਾਸਤੇ ਆਪਣੀ ਆਵਾਜ਼ ਬੁਲੰਦ ਕਰੋ ਅੱਛਾ ਬਾਕੀ ਸਾਥੀਆਂ ਨੂੰ ਜਿਸ ਤਰੀਕੇ ਨਾਲ ਬਾਹਰ ਭੇਜ ਦਿੱਤਾ ਗਿਆ ਕੱਲੇ ਅਮਰਪਾਲ ਹੋਣਾ ਨਾਲ ਕੀ ਦਿੱਕਤ ਹੈ ਕਿਉਂਕਿ ਉਹਨਾਂ ਨੂੰ ਤੇ ਇਨਸਾਫ ਮਿਲੇਗਾ ਨਾ ਇਹ ਇਹ ਇਹੋ ਹੀ ਦਿੱਕਤ ਹੈ ਕਿ ਮੇਰਾ خیال ਲੱਗਤ ਸਾਨੂੰ ਇਹ ਚੀਜ਼ ਦਾ ਵੀ ਖਲਸਾ ਹੈ ਕਿ ਹੌਣ ਵਾਲੇ 'ਚ ਉਹਨਾਂ ਨੂੰ ਕੋਈ ਜਾਨੀ ਨੁਕਸਾਨ ਵੀ ਪਟਾਇਆ ਜਾ ਸਕਦਾ ਹੈ ਕਿ ਹੈ ਇਹ ਜਿਹੜੇ ਸਰਕਾਰ ਦੇ ਜੋ ਇਹੋ ਜਿਹੇ ਹੱਥ ਕੰਡੇ ਉਹਨਾਂ ਕੋਈ ਨਹੀਂ ਡਰੇ ਹੋਏ ਆ ਕਿ ਉਹਨਾਂ ਨੂੰ ਮੇਰੇ ਖਿਆਲ ਦੇ ਕਿ ਇਕੱਲੇ ਇਕੱਲੇ ਕਰਕੇ ਉਹਨਾਂ ਨਾਲ ਕੁਝ ਇਹੋ ਜਿਹੀ ਘਟਨਾ ਵੀ ਵਾਪਰ ਸਕਦੀ ਆ ਜੇ ਅਹਿਮਦ ਤਪਾਰ ਸਿੰਘ ਦੇ ਨਾਲ ਜੇ ਇਹੋ ਜਿਹੀ ਕੋਈ ਘਟਨਾ ਵਾਪਰਦੀ ਆ ਉਹਦੇ ਵਾਸਤੇ ਪੰਜਾਬ ਦਾ ਮੁੱਖ ਮੰਤਰੀ ਦੇਸ਼ ਦਾ ਗ੍ਰਹਿ ਮੰਤਰੀ ਤੇ ਪੰਜਾਬ ਦੀ ਪੁਲਿਸ ਜ਼ਿੰਮੇਵਾਰ ਹੋਗੀ ਨਾਮ ਹੀ ਕਿਉਂ ਪੂਰੇ 240 ਲੋੜ ਦੀ ਬੰਦੀ ਆ ਹੁਣ ਫਾਰਮੂਲਾ ਲੇ ਕੇ ਹੋ ਮੇਰਾ ਖਿਆਲ ਹੈ ਕਿ ਦੇਸ਼ ਐਡਾ ਕਮਜ਼ੋਰ ਹੋ ਗਿਆ ਕਿ ਇੱਕ ਬੰਦੇ ਤੋਂ ਹੀ ਤੁਸੀਂ ਉਹਨੂੰ ਜੇਲ੍ਹ 'ਚ ਰੱਖ ਕੇ ਵੀ ਤੁਸੀਂ ਬਾਹਰ ਇਹ ਉਹਦੇ ਨਾਂ ਤੇ ਡਰੀ ਜਾ ਰਹੇ ਹੋ ਉਹਦੇ ਨਾਂ ਤੇ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ ਕਿ ਉਹ ਤੁਹਾਡਾ ਸੰਤਾ ਫਿਰ ਕੀ ਕੰਮ ਕਰ ਰਿਹਾ ਆ ਇੱਕ ਪਾਸੇ ਤੁਸੀਂ ਕਹਿੰਦੇ ਪੰਜਾਬ ਦੀ ਪੁਲਿਸ ਵੱਡੀ ਹਜ਼ਰਤ ਆ ਪੰਜਾਬ ਦੇ ਇਹ ਇਹ ਚੀਜ਼ਾਂ ਕਿ ਅਸੀਂ ਉਹ ਸਭ ਕੁਝ ਕੰਟਰੋਲ ਕਰਦੇ ਹਾਂ ਤੇ ਫਿਰ ਇੱਕ ਬੰਦੇ ਦੇ ਬਾਹਰ ਆਉਣ ਨਾਲ ਉਹਨੂੰ ਆਪਣੇ ਆਪਣੇ ਪਾਰਲੀਮੈਂਟ 'ਚ ਜਾਣ ਵਾਸਤੇ ਸਾਨੂੰ ਇਹ ਕਿਉਂ ਦਿੱਕਤ ਹੋ ਰਹੀ ਹੈ ਪਰ ਤੁਹਾਨੂੰ ਦੱਸਿਆ ਗਿਆ ਕਿ ਕਿਹਨਾ ਆਧਾਰ 'ਤੇ ਐਨਐਸਏ ਕਿ ਸਾਲੂ ਲਾਈ ਗਈ ਹੈ ਸਾਨੂੰ ਇਹ ਅਜੇ ਤੱਕ ਅਫੀਸ਼ੀਅਲੀ ਤੌਰ ਤੇ ਤੇ ਇਹਨਾਂ ਨੇ ਕੋਈ ਸਰਕਾਰ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਤੇ ਇਹੋ ਹੀ ਆ ਕਿ ਬਾਹਰ ਆਉਣ ਨਾਲ ਲਾਇਨ ਆਰਡਰ ਸੀਸਟੀ ਨੂੰ ਖਤਰਾ ਵਸੇ ਇਹੋ ਜਿਹੀ ਇਹਨੀਆਂ ਗੱਲਾਂ ਕੀਤੀਆਂ ਜਾ ਰਹੀਆਂ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ ਕੀ ਕੋਈ ਅਧਾਰੇ ਨਾਲ ਕੋ ਮੁੱਖ ਮੰਤਰੀ ਨਾਲ ਆਉਂਦੇ ਦੀ ਜਾਂ ਨਹੀਂ ਨਹੀਂ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈ ਸਾਨੂੰ ਤੇ ਮੀਡੀਆ ਸੂਰਤ ਸਾਰਾ ਕੋ ਪਤਾ ਲੱਗ ਰਿਹਾ ਇਹ ਆ ਚੀਜ਼ਾਂ ਵਾਪਰ ਰਹੀਆਂ ਤੇ ਇਸ ਇਹ ਅੱਛਾ ਤੁਹਾਡੇ ਵੱਲੋਂ ਵੀ ਇੱਕ ਪਾਰਟੀ ਬੁਲਾਈ ਗਈ ਸੀ ਉਸ ਪਾਰਟੀ ਕੋਲੋਂ ਕੀ ਕਿਤਾ ਗਿਆ ਕਿ ਉਹ ਬਸ ਉਹ ਤੋਂ ਕਾਲੇਤ ਸਿੰਘ ਸਾਹਿਬ ਤੋਂ ਬਾਅਦ ਅੱਗੇ ਕਦਮ ਹੋ ਗਈ ਹੈ ਨਹੀਂ ਪਾਰਟੀ ਹੱਲੀ ਚੱਲ ਰਹੀ ਹੈ ਜੀ ਪਾਰਟੀ ਸਾਡੀ ਭਰਤੀ ਚੱਲ ਰਹੀ ਹੈ ਸਾਰੀਆਂ ਸਾਰੀਆਂ ਟੀਮਾਂ ਜਿਹੜੀਆਂ ਚ ਬਣ ਗਈਆਂ ਅਸੀਂ ਵਿਸਾਖੀ ਤੇ 13 23 ਨੂੰ ਬਹੁਤ ਵੱਡੀ ਕਾਨਫਰੰਸ ਕਰਕੇ ਇਹ ਇਹਨਾਂ ਦੂਜੀਆਂ ਪਾਰਟੀਆਂ ਨੂੰ ਦੱਸ ਦਿੱਤਾ ਪਈ ਅਸੀਂ ਇਸੇ ਚੀਜ਼ ਨੂੰ ਘਬੜਾ ਕੇ ਸਾਰਾ ਕੁਝ ਕੀਤਾ ਜਾ ਰਿਹਾ ਅੱਛਾ ਕਾਲੀ ਦ ਸਿੱਖਾਂ ਦੀ ਕਾਲੀ ਦ ਸਿੱਖਾਂ ਵੀ ਇੱਕ ਵੱਡੀ ਜਮਾਤ ਹੈ ਕਿ ਉਹ ਤੁਹਾਡੇ ਹੱਕ ਵਿੱਚ ਕਿਉਂ ਨਹੀਂ ਆਦੀ ਨਹੀਂ ਇਹ ਤੇ ਮੇਰਾ ਖਿਆਲ ਉਹਨਾਂ ਨੂੰ ਸਮਝਣ ਚਾਹੀਦਾ ਕਿ ਇਹ ਜੋ ਇਹ ਤਸ਼ੱਦਦ ਸਿੱਖ ਸੋਜ ਦੇ ਉੱਪਰ ਹੋ ਰਿਹਾ ਇੱਕ ਪੰਜਾਬ ਦੇ ਹੱਕਾਂ ਕੁਪਾਂ ਦੀ ਕੋਈ ਵੀ ਜਿਹੜਾ ਬੰਦਾ ਆਵਾਜ਼ ਬੁਲੰਦ ਕਰਦਾ ਉਹਦੇ ਉਹਦੇ ਨਾਲ ਇਦਾਂ ਹੋ ਰਹੀ ਹੈ ਤੇ ਉਹਨਾਂ ਦਾ ਫਰਜ਼ ਬਣਦਾ ਸਾਰੀਆਂ ਧਿਰਾਂ ਦਾ ਫਰਜ਼ ਬਣਦਾ ਕਿ ਇਹ ਜ਼ੁਲਮ ਦੇ ਖਿਲਾਫ ਲੜਨਾ ਪਰ ਆ ਕਿਉਂ ਨਹੀਂ ਰਹੇ ਸਵਾਲ ਇਹ ਹੋਈ ਹੈ ਨਾ ਆ ਤੁਹਾਨੂੰ ਇਹ ਇਹ ਤੇ ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਕਿਉਂ ਨਹੀਂ ਆ ਰਹੇ ਕਿ ਕੀ ਸਿੰਘ ਜ਼ਾਮ ਨਾਲ ਵੀ ਮੁਲਾਕਾਤ ਕਰ ਰਹੇ ਹੋ ਕੀ हां ਜੀ ਉਹਨਾਂ ਨੂੰ ਮਿਲਾਂਗੇ ਪ੍ਰਧਾਨ ਸਾਹਿਬ ਨਾਲ ਵੀ ਮਿਲਾਂਗੇ ਕਿ ਉਹਨਾਂ ਦਾ ਵੀ ਫਰਜ਼ ਬਣਦਾ ਕਿ ਕੌਮ ਦੇ ਆਗੂ ਆ ਉਹਨਾਂ ਨੂੰ ਵੀ ਇਸ ਚੀਜ਼ ਦੀ ਨੋਟਸ ਲੈਣਾ ਚਾਹੀਦਾ ਇਹਦੇ ਖਿਲਾਫ ਉਹਨਾਂ ਨੂੰ ਵੀ ਲੜਾਈ ਲੜਨੀ ਚਾਹੀਦੀ ਆਪੋ ਜੀ ਹਾਈ ਕੋਰਟ ਦਾ ਬੋਲ ਨਿਕਾਇਆ ਜਾਏਗਾ ਜੀ ਨੇ ਹਾਈ ਕੋਰਟ ਦਾ ਤੇ ਦੇਖੋ ਜੀ ਜਰੂਰਸ਼ਰੀ ਦਾ ਵੀ ਹਾਲ ਤੇ ਹੋ ਜਾ ਕਿ 1 ਸਾਲ ਵਾਸਤੇ 2 ਸਾਲ ਵਾਸਤੇ ਅਸੀਂ ਐਨਐਸਐ ਦੇ ਖਿਲਾਫ ਲੜਦੇ ਆ ਅਜੇ ਤੱਕ ਉਹ ਫੈਸਲਾ ਨਹੀਂ ਦੇ ਪਾਰੇ ਕਿ ਐਨਐਸਐ ਸਹੀ ਲੱਗੀ ਆ ਸਹੀ ਲੱਗੀ ਸਾਨੂੰ ਤਾਂ ਵੀ ਦੱਸ ਦੇਣ ਕਿ ਸਹੀ ਲੱਗੀ ਆ ਵੀ ਆਹ ਕਰਨਾ ਕਰਕੇ ਅਸੀਂ ਲਾਈ ਆ ਅਜੇ ਤੱਕ ਉਹ 22 ਤਰੀਕ ਨੂੰ ਖਤਮ ਹੋਣੀ ਤੇ 22 ਤਰੀਕ ਦੀ ਡੇਟ ਆ ਉਹ ਦਿਨ ਨੂੰ ਵੀ ਅਸੀਂ ਚਾਹੁੰਦੇ ਆ ਕਿ ਉਹ ਕਲੀਅਰ ਕੀਤਾ ਜਾਵੇ ਵੀ ਉਹ ਐਨਐਸਐ ਸਰਕਾਰ ਨੇ ਸਹੀ ਲਾਈ ਆ ਜਾਂ ਗਲਤ ਲਾਈ ਆ ਵਰਤਸਿੰਗ ਵਾਲ ਟੋਆ ਨੂੰ ਕੀ ਆ ਗਿਆ ਕਿ ਚਾਹੇ ਮੇਰੇ ਵਿਚਾਰ ਨਾਲ ਨਹੀਂ ਪਰ ਮੈਂ ਕਹਿੰਦਾ ਕਿ ਉਹਨਾਂ ਨੂੰ ਸੇ ਗਲਤ ਹੋਈ ਹੈ ਨਹੀਂ ਮੇਰਾ ਖਿਆਲ ਇਹ ਤੇ ਕੋਈ ਵੀ ਇਨਸਾਫ ਪਸੰਦ ਜਿਹੜਾ ਕੋਈ ਜਾਗਦੀ ਜਮੀਰ ਵਾਲਾ ਬੰਦਾ ਉਹ ਇਸ ਇਹ ਇਸ ਚੀਜ਼ ਦਾ ਵਿਰੋਧ ਕਰੂਗਾ ਇਹ ਚਾਹੇ ਉਹ ਕਿਸੇ ਨਾ ਵਿਚਾਰ ਮਿਲਦੇ ਹੋਣੇ ਕਾਲੇ ਕਾਨੂੰਨਾਂ ਦਾ ਤੇ ਹਰੇਕ ਨੂੰ ਇਹ ਦਾ ਵਿਰੋਧ ਕਰਨਾ ਚਾਹੀਦਾ ਤੁਹਾਨੂੰ ਹੋਰ ਕੋਈ ਰਾਜਨੀਤਿਕ ਪਾਰਟੀ ਨਾਲ ਗੱਲਬਾਤ ਹੋਈ ਥੀ ਨਹੀਂ ਰਾਜਨੀਤਿਕ ਪਾਰਟੀ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ ਜੇਕਰ ਅਸੀਂ ਸਾਨੂੰ ਤੇ ਅੱਜ ਇੱਕ ਕਾਲੀ ਪਤਾ ਲਗਾ ਤੇ ਉਸ ਤੋਂ ਬਾਅਦ ਅਸੀਂ ਹੁਣ ਰਾਜਨੀਤਿਕ ਪਾਰਟੀਆਂ ਦੀ ਵੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਹਨਾਂ ਚੀਜ਼ਾਂ ਦੇ ਖਿਲਾਫ ਸਾਰੇ ਜਣੇ ਇੱਕਜੁੱਟ ਹੋਣ ਇਕੱਠੇ ਹੋ ਕੇ ਅੰਬੜਾ ਮਾਰ ਪੁਲਿਸ ਸਿੰਘ ਕਰੋ ਪੇਸ਼ ਕੀਤਾ ਕਿ ਉਦੋਂ ਪੁਲਿਸ ਅਧਿਕਾਰੀ ਇਹ ਕਹਿ ਰਹੇ ਸੀ ਕਿ 22 ਤਰੀਕ ਨੂੰ ਕੁਲਪਾਲ ਸਿੰਘ ਦੀ ਐਨਐਸਏ ਕਦਮ ਉੰਤ ਜਾਣੀ ਹੈ ਤੇ 24 ਤੱਕ ਇਹ ਪੇਸ਼ ਕਰ ਦੇਵਾਂਗੇ ਇਹ ਚਾਹਤ ਕਿਵੇਂ ਸੀਨ ਬਦਲ ਗਿਆ ਇਹ ਤੇ ਹੁਣ ਤੁਸੀਂ ਦੇਖਦੇ ਜੀ ਉਸ ਦਿਨ ਜਿਹੜਾ ਮੇਰਾ خیال ਆ ਪੱਤਸੋਂ ਦੇ ਦੇਣਾ ਸੇ ਸਾਰਾ ਦਿਨ ਚੈਨਲਾਂ ਤੇ ਇਹੋ ਖਬਰ ਹੈ ਕਿ ਪੰਜਾਬ ਪੁਲਿਸ ਨੂੰ ਲੈਣ ਵਾਸਤੇ ਚਲੇ ਗਈ ਆ ਤੇ ਮੁੜ ਕੇ اچانک ਸ਼ਾਮਾਂ ਨੂੰ ਇਹ ਚੀਜ਼ ਆ ਕਿ ਸਾਨੂੰ ਇਹ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਨਹੀਂ ਲਿਆਂਦਾ ਜਾ ਰਿਹਾ ਉਹਨਾਂ ਦੀ ਐਨਐਸਏ ਤੋਂ ਵਾਅਦਾ ਕਰ ਦਿੱਤਾ ਗਿਆ। ਪਿੱਛੇ ਕੀ ਬੜਦਾ ਕੀ ਹੈ ਮਸਾਫੀ। ਤੇ ਜੀ 1 ਨੂੰ ਹੀ ਲਿਖ ਕੇ ਦਿੱਤਾ ਗਿਆ ਕਿ ਅੰਮ੍ਰਿਤਪਾਲ ਦੇ ਪੰਜਾਬ ਦੇ ਰਾਜ ਤੇ ਕੰਮ ਕਰਦੇ ਸ੍ਰੀ ਲੋਕ ਨਿਸ਼ਾਨ ਪ੍ਰਾਈਮ ਨੁਕਸਾਨ ਦੇ ਕਰਵੀਂ ਸਾਨੂੰ ਹੋਣਗੇ। ਇਹ ਜਿਹੜਾ ਹੁਣ ਇਹ ਚੀਜ਼ ਹੈ ਕਿ ਜਿਹੜਾ ਆਰਡਰ ਦਿੱਤਾ ਗਿਆ ਉਹਦੇ 'ਚ ਇਹ ਕਿਹਾ ਗਿਆ ਕਿ ਸਾਨੂੰ ਖਦਸ਼ਾ ਹੈ ਕਿ ਉਹ ਆ ਕੇ ਗਲਤ ਕਾਰਵਾਈਆਂ 'ਚ ਸ਼ਾਮਲ ਹੋ ਸਕਦੇ ਇਸ ਕਰਕੇ ਅਸੀਂ ਉਹਨਾਂ ਤੇ ਦੁਬਾਰਾ ਐਨਐਸਏ ਵਧਾ ਰਹੇ ਹਾਂ ਅਜੇ ਬੰਦਾ ਆ ਨਹੀਂ ਰਿਹਾ ਆ ਕੇ ਉਹਦੀ ਕਾਰਗੁਜ਼ਾਰੀ ਨੂੰ ਦੇਖੋ ਜੇ ਬਾਈਕਾਂਸ ਕੋਈ ਇਹੋ ਜਿਹੀਆਂ ਗਤੀਵਿਧੀਆਂ ਸ਼ਾਮਲ ਹੁੰਦਾ ਤਾਂ ਉਹਨੂੰ ਦੁਬਾਰਾ ਵੀ ਫੜਿਆ ਜਾ ਸਕਦਾ ਇਹ ਇਹ ਜੀਜਾ ਕਿ ਤੁਸੀਂ ਉੱਥੇ ਬੈਠੇ ਬੈਠੇ ਫੈਸਲਾ ਕਰੀ ਜਾਓ ਕਿ ਉਹ ਅੱਗੇ ਉਹ ਕਿਹੜੀਆਂ ਗੱਟੀਆਂ ਵਧੀਆਂ ਉਹਦਾ ਕਸੂਰ ਤੇ ਇਹੋ ਜੀ ਕੋ ਉਹਨੇ ਆਪਣੀ ਨੌਜਵਾਨੀ ਨੂੰ ਬਚਾਉਣ ਵਾਸਤੇ ਅੱਗੇ ਆ ਕੇ ਲੜਾਈ ਲੜੀ ਤੇ ਉਹਨਾਂ ਨੇ ਬਹੁਤ ਲੋਕਾਂ ਨੂੰ ਬਚਾਇਆ ਬਹੁਤ ਲੋਕਾਂ ਨੂੰ ਅੱਜ ਵੀ ਉਮੀਦ ਆ ਤੇ ਉਹਨਾਂ ਨੂੰ ਜੇ ਮੇਰਾ ਖਿਆਲ ਹੋਵੇ ਕਿ ਇਹ ਐਡਾ ਖਤਰਨਾਕ ਜਾਂ ਲੋਕਾਂ ਲਈ ਇਹ ਉਹ ਦਰਕਾਰੀਆਂ ਕਰਦਾ ਹੁੰਦਾ ਤੇ ਲੋਕ ਉਹਨੂੰ ਐਡੀ ਤਦਾਦ ਚ ਵੋਟਾਂ ਪਾ ਕੇ ਨਾ ਜਿਹੜੀ ਦੋ ਸਾਹਿਬ ਤੋਂ ਵੱਡੀ ਜਿੱਤ ਹੋਈ ਸੀ ਕਿਹਨੇ ਕਿਤੇ ਸਰਕਾਰਾਂ ਉਸ ਤੋਂ ਡਰ ਗਈਆਂ ਉਸ ਤੋਂ ਡਰ ਗਏ ਆ ਉਸ ਤੋਂ ਬਾਅਦ ਚਾ ਜੋ ਕੁਝ ਲੋਕਾਂ ਦਾ ਹੰਗਾਰਾ ਮਿਲ ਰਿਹਾ ਸਾਰਾ ਕੁਝ ਇਹ ਇਹਦੀ ਵਜ੍ਹਾ ਨਹੀਂ ਉਹ ਸਰਕਾਰਾਂ ਰਹੀਆਂ ਹੋਈਆਂ ਤੇ ਇਸ ਕਰਕੇ ਉਸ ਚੀਜ਼ ਨੂੰ ਅੱਗੇ ਵਧਾਇਆ ਜਾ ਰਿਹਾ ਕੀ ਉਸਲੀ ਕਾਸੀ ਕਿ ਪਾਰਟੀ ਨਾਲ ਕੋ ਅਸਾਸ ਰਸਤਨ ਮਸੂਦਾਰੀ ਰਾਣੀ ਤੇ ਪਾਰਟੀ ਨੇ ਮੇਰਾ ਖਿਆਲ ਹੈ ਕਿ ਜੇ ਕੋਈ ਆਵਾਜ਼ ਨਹੀਂ ਬੁਲੰਦ ਕਰ ਰਿਹਾ ਤਾਂ ਸਾਰੀਆਂ ਪਾਰਟੀਆਂ ਇਹ ਮਹਿਸੂਸ ਕਰਦੀਆਂ ਕਿ ਉਹਨਾਂ ਦਾ ਬਾਹਰ ਜਿਹੜਾ ਕਿ ਲੋਕਾਂ ਲੋਕ ਉਹਨਾਂ ਨੂੰ ਬਹੁਤ ਵੱਡਾ ਪਿਆਰ ਬਖਸ਼ ਰਿਹਾ ਜਿੱਥੇ ਕਿੱਥੇ ਵੀ ਅਸੀਂ ਵਿਚਰਦੇ ਹਾਂ ਲੋਕ ਇਹ ਪਾਰਟੀ ਵੀ ਅਸੀਂ ਤਾਂ ਹੀ ਕਾਇਮ ਕੀਤੀ ਹੈ ਕਿ ਉਹ ਲੋਕਾਂ ਦੀ ਡਿਮਾਂਡ ਦੇ ਉੱਪਰ ਬੀਜੇਪੀ ਦੇ ਕੁਝ ਸਾਲ ਪੁਰਾਣੇ ਵੱਲੋਂ ਖੁਦ ਪ੍ਰੈਸ ਕਾਨਫਰੰਸ ਕਰਕੇ ਮੰਗ ਵੀ ਕੀਤੀ ਗਈ ਸੀ ਕਿ ਐਨਐਸਸੀ ਵਧਾਈ ਦਿਆਂਗੇ ਪਰ ਪੰਜਾਬ ਦੇ ਵਿੱਚ ਸਰਕਾਰ ਆਵਾਜ਼ ਨੂੰ ਪਾਰਟੀ ਦੀ ਹੈ ਮੇਰਾ ਖਿਆਲ ਹੈ ਸਿੱਖਾਂ ਤੇ ਜ਼ੁਲਮ ਕਰਨ ਵਾਸਤੇ ਸਾਰੇ ਉਹ ਜਿਹੜੀ ਭਾਜਪਾ ਆ ਜਾਂ ਆਹਮਾਦੀ ਪਾਰਟੀ ਹੋਏ ਇੱਕੋ ਤਰ੍ਹਾਂ ਕੰਮ ਕਰ ਰਹੀਆਂ ਇਸ ਕਰਕੇ ਭਾਜਪਾ ਦੇ ਜਿਹੜੇ ਬਹੁਤ ਜਿਨ੍ਹਾਂ ਨੂੰ ਬੜਾ ਸੈਕੂਲਰ ਸਮਝਿਆ ਜਾ ਰਿਹਾ ਸੀ ਜਾਖੜ ਸਾਹਿਬ ਵਰਗੇ ਉਹ ਉਹਨਾਂ 'ਚ ਵੀ ਫਿਰਕਾਪਰਸਤੀ ਜਾਂ ਉਹ ਫਿਰਕਾਪਰਸਤੀ ਦੇ ਉੱਪਰ ਹੀ ਸਾਰਾ ਜੋ ਦੇਸ਼ 'ਚ ਲੋਕਾਂ ਨੂੰ ਫਿਰਕਿਆਂ ਨੂੰ ਵੰਡ ਕੇ ਇੱਕ ਦੂਜੇ ਦੇ ਲੜਾਈਆਂ 'ਚ ਦੰਗੇ ਕਰਾ ਕੇ ਉਹ ਰਾਜ ਕਰਨਾ ਚਾਹ ਰਹੇ ਉਹ ਪੰਜਾਬ 'ਚ ਵੀ ਇਹੋ ਕੁਛ ਕਰਨ ਦੀ ਕੋਸ਼ਿਸ਼ ਹੋਣਾਂ ਦੀ ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਸਾਰਿਆਂ ਨੂੰ ਆਪਸੀ ਭਾਈਚਾਰਾ ਬਣਾ ਕੇ ਇੱਕ ਦੂਜੇ ਨਾਲ ਮਿਲਵਰਤਨ ਬਣਾ ਕੇ ਰੱਖਣਾ ਚਾਹੀਦਾ ਸਾਨੂੰ ਇਹਨਾਂ ਦੀਆਂ ਚਾਲਾਂ 'ਚ ਨਹੀਂ ਆਉਣਾ ਚਾਹੀਦਾ ਸਾਨੂੰ ਸਾਰਿਆਂ ਨੂੰ ਜੋ ਇਹ ਪੰਜਾਬ ਜਿਹੜਾ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਇਹ ਸਭੇ ਸਾਂਝੀ ਵਸਧਾਨ ਕੋਈ ਨਾ ਦੱਸੇ ਬਾਰਾ ਜੀ ਇੱਥੇ ਕਿਸੇ ਨਾ ਵੀ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ ਇਹ ਜਿਹੜਾ ਜੋ ਸਿੱਖਾ ਨਾਲ ਇੱਥੇ ਕੀਤਾ ਜਾ ਰਿਹਾ ਜੋ ਉਹਨਾਂ ਨਾਲ ਜ਼ੁਲਮ ਕੀਤੇ ਜਾ ਰਹੇ ਮੇਰਾ ਖਿਆਲ ਉਹਦੇ ਵਾਸਤੇ ਵੀ ਸਾਰਿਆਂ ਨੂੰ ਸਾਰਿਆਂ ਨੂੰ ਇਨਸਾਫ ਸੰਧ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੈ ਜੇਕਰ ਉਹਨੇ ਐਨਐਸਸੀ ਦਾ ਐਲਾਨ ਕੀਤਾ ਹੈ ਨਹੀਂ ਪਾਰਟੀ ਦੇ ਵੱਲੋਂ ਹੋਰ ਹੁਣ ਜਾਂ ਨਵੀਂ ਲੀਡਰਸ਼ਿਪ ਅਗੇ ਆ ਰਹੀ ਹੈ ਜਿਆਸੀ ਨੇ ਸਭ ਪਹਿਲਾਂ ਦਾਅਵਾ ਕੀਤਾ ਹੈ ਕਿ ਮੁੱਖ ਮੰਤਰੀ ਉਹ ਹੋਣਗੇ ਸਰ ਨਹੀਂ ਹੈ ਮੇਰਾ ਖਿਆਲ ਹੈ ਕਿ ਵਾਅਦਾ ਤਾਂ ਕਰ ਹੀ ਦਿੱਤਾ ਗਿਆ ਠੀਕ ਹੈ ਕਿ ਅਸੀਂ ਹੁਣਾਂ ਥੋੜੇ ਦਿਨਾਂ ਤੱਕ ਆਪਣੀ ਪਾਰਟੀ ਦੀ ਮੀਟਿੰਗ ਬੁਲਾ ਰਹੇ ਹਾਂ ਤੇ ਉਹਦੇ ਵਿੱਚ ਅਸੀਂ ਸਾਰੀ ਪਾਰਟੀ ਨਾਲ ਸਲਾਹ ਬਣ ਕਰਕੇ ਤੇ ਅਸੀਂ ਕੋਈ ਅੱਗੇ ਸੰਘਰਸ਼ ਵੜਾਂਗੇ ਇਸ ਐਨਐਸਸੀ ਦੇ ਖਿਲਾਫ ਅਸੀਂ ਲੜਾਈ ਲੜਾਂਗੇ ਐਨਐਸਸੀ ਦਾ ਵਾਅਦਾ ਵੀ ਦਿੱਤਾ ਗਿਆ ਤਾਂ ਉਹਨਾਂ ਨੂੰ ਅਸਾਮ ਦੀ ਬਜਾਏ ਪੰਜਾਬ ਦੀ ਕਿਸੇ ਜੇਲ੍ਹ ਦੇ ਨੇ ਅਸੀਂ ਤੇ ਕਹਿੰਦੇ ਕਿ ਉਹਨਾਂ ਨੂੰ ਪੰਜਾਬ 'ਚ ਹੀ ਰੱਖਣਾ ਚਾਹੀਦਾ ਜਿਹੜੇ ਵੀ ਕੋਈ ਪੰਜਾਬ 'ਚ ਉਹਨਾਂ ਨੇ ਕੋਈ ਬਾਹਰ ਤੇ ਉਹਨਾਂ ਦਾ ਕੋਈ ਕ੍ਰਾਈਮ ਹੈ ਨਹੀਂ ਜਿਹੜੇ ਜੋ ਇਹ ਕਰ ਰਹੇ ਆ ਤੇ ਉਹਦੇ ਉੱਤੇ ਉਹਨਾਂ ਨੂੰ ਪੰਜਾਬ 'ਚ ਹੀ ਰੱਖਣਾ ਚਾਹੀਦਾ ਸੀ ਇਹਨਾਂ 2 ਸਾਲ ਬਾਹਰ ਰੱਖ ਕੇ ਵੀ ਦੇਖ ਲਿਆ ਠੀਕ ਹੈ ਪੰਜਾਬ ਦੇ ਲੋਕ ਤੇ ਉਹਨਾਂ ਨੂੰ ਫਿਰ ਨਹੀਂ ਟੁੱਟੇ ਲੋਕਤੰਤਰ 'ਚ ਇਹੋ ਜਿਹੇ ਕਾਲੇ ਕਾਨੂੰਨਾਂ ਨੂੰ ਕੋਈ ਥਾਂ ਨਹੀਂ ਗਈ ਫਿਰ ਵੀ ਚਲੋ ਇਹਨਾਂ ਨੇ 1 ਸਾਲ ਕੁਝ ਕਹਿੰਦੇ ਸੀ ਕਿ ਇੱਥੇ ਆ ਚੀਜ਼ਾਂ ਹੋਈਆਂ ਉਹਦੇ ਵਜ੍ਹਾ ਨਾਲ ਅਸੀਂ 1 ਸਾਲ ਲਈ ਇਹਨੂੰ ਲਾਗੂ ਕੀਤਾ ਫਿਰ 1 ਸਾਲ ਲਈ ਉਹ ਬੰਦਾ ਜੇਲ੍ਹ ਦੇ ਅੰਦਰ ਆ ਫਿਰ 1 ਸਾਲ ਹੀ ਵਧਾਇਆ ਗਿਆ ਫਿਰ ਹੋਣਾ 2 ਸਾਲ ਪੂਰੇ ਹੋਣ ਦੇ ਬਾਵਜੂਦ ਵੀ ਤੀਸਰੀ ਵਾਰ ਫਿਰ ਵਧਾਉਣਾ ਮੇਰਾ ਖਿਆਲ ਹੈ ਕਿ ਇੱਕ ਲੋਕਤੰਤਰ ਦੇ ਇਹੋ ਜਿਹਾ ਇੱਕ ਵੱਡਾ ਬਹੁਤ ਵੱਡਾ ਤਬਾਵਤ ਲੋਕਤੰਤਰ ਦੇ ਨਾਂ ਤੇ ਜਿਹੜਾ ਇਹ ਲੋਕਤੰਤਰ ਦਾ ਮਖੌਟਾ ਪਾ ਕੇ ਜਿਹੜਾ ਇਹ ਤਾਨਾਸ਼ਾਹੀ ਵਤੀਰਾ ਵਾ ਕਿ ਇੱਕ ਕੌਮ ਨੂੰ ਦਬਾਉਣ ਵਾਸਤੇ ਉਹਦੀ ਸੋਚ ਨੂੰ ਦਬਾਉਣ ਵਾਸਤੇ ਉੱਤੇ ਜਿੰਨਾ ਮਰਜ਼ੀ ਜ਼ੁਲਮ ਕੀਤਾ ਜਾਵੇ ਉਹ ਕੋਈ ਕਾਨੂੰਨ ਦੇ ਕੋਈ ਕਿਸ ਚੀਜ਼ ਦੀ ਕੋਈ ਪਰਵਾਹ ਨਹੀਂ ਕੀ ਕਾਨੂੰਨ ਤੋਂ ਬਾਹਰ ਜਾ ਕੇ ਇੱਕ ਪਾਸੇ ਕਹਿ ਰਹੇ ਕਿ ਕਾਨੂੰਨ ਨੂੰ ਆਹਮ ਲੋਕ ਨਹੀਂ ਮੰਨਦੇ ਜੋ ਲੋਕ ਮੰਨਦੇ ਆ ਤੇ ਸਰਕਾਰ ਜਿਹੜੀ ਆ ਕਾਨੂੰਨ ਦੀਆਂ ਧੱਜੀਆਂ ਢਾਕੇ ਇਹੋ ਜੇ ਕਾਰਨਾਮੇ ਕਰਦੀ ਆ ਕਿ ਲੋਕਾਂ ਨੂੰ ਕਾਨੂੰਨ ਤੋਂ ਬਾਹਰ ਜਾਣ ਲਈ ਮਜਬੂਰ ਕੀਤਾ ਜਾ ਰਿਹਾ ਹੁਣ ਅਮਰਪਾਲ ਨੇ ਇੱਕ ਐਮਪੀ ਦੀ ਇਲੈਕਸ਼ਨ ਲੜਨ ਦੇ ਲੜ ਕੇ ਲੋਕ ਸਭਾ ਚ ਸੌਂ ਚੁੱਕੇ ਉਹ ਆਪਣੀ ਜਿਹੜੀ ਆਪਣੇ ਲੋਕਾਂ ਦੀ ਆਵਾਜ਼ ਉਥੇ ਰੱਖਣੀ ਚਾਹੁੰਦਾ ਉਹਨੂੰ ਉਹਨੂੰ ਰੋਕਿਆ ਜਾ ਰਿਹਾ ਕਿ ਉਹ ਆਪਣੇ ਜਿਹੜੇ ਉਹਨਾਂ ਤੇ ਤਸ਼ੱਦਦ ਜਾਂ ਉਹਨਾਂ ਦੇ ਕੌਮ ਤੇ ਹੋ ਰਿਹਾ ਜਾਂ ਸਾਡੇ ਪੰਜਾਬ ਨਾਲ ਜੋ ਤੱਕੇ ਹੋ ਰਹੇ ਆ ਉਹਦੇ ਖਿਲਾਫ ਕੋਈ ਗੱਲ ਨਾ ਕਰ ਸਕੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਇਹ ਚੀਜ਼ਾਂ ਜਿਹੜੀਆਂ ਕਿ ਲੋਕਤੰਤਰ ਸੰਵਿਧਾਨ ਕਾਨੂੰਨ ਕਾਇਦਿਆਂ ਤੋਂ ਬਾਹਰ ਜਾ ਕੇ ਸਾਰਾ ਕੁਝ ਕੀਤਾ ਜਾ ਰਿਹਾ ਇਹਦੇ ਇਹਦੇ ਚ ਮੇਰਾ ਖਿਆਲ ਹੈ ਕਿ ਇਹ ਜਿਹੜੇ ਆਪਣੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਉਹਨਾਂ ਦੇ ਜਿਹੜੀਆਂ ਸਟੇਟਮੈਂਟਾਂ ਤੋਂ ਇਦਾਂ ਕਿ ਸਿੱਖਾਂ ਪ੍ਰਤੀ ਜਾਂ ਘੱਟ ਗਿਣਤੀਆਂ ਪ੍ਰਤੀ ਉਹਨਾਂ ਦੇ ਮਨ ਚ ਬਹੁਤ ਵੱਡੀ ਨਫ਼ਰਤ ਆ ਤੇ ਉਹਦੇ ਉਹ ਦਿਨ ਹਾਂ ਜਹਾਂ ਮਲਾ ਕੇ ਕੋਈ ਕਾਨੂੰਨ ਕਾਇਦੇ ਦੀ ਕਿਹ ਚੀਜ਼ ਦੀ ਪਰਵਾਹ ਨਹੀਂ ਹੋ ਰਹੀ ਨੇ ਕੰਮ ਕਰਨ ਵਾਲੇ ਆ ਜੰਦੇ ਵਾਸਤੇ ਜੋ ਕੋਈ ਵੀ ਜਿਹੜੀ ਸਮੱਸਿਆ ਇੱਥੇ ਦੀ ਉਹ ਅਮਰਤਪਾਲ ਦੇ ਸਿਰ ਮੜਨਾ ਚਾਹੁੰਦੀ ਹੈ ਇਹ ਕਿਉਂਕਿ ਉਹ ਇੱਕ ਬੰਦੇ ਨੂੰ 2 ਸਾਲ ਤੋਂ ਵੱਧ ਸਮਾਂ ਜੇਲ੍ਹ ਚ ਹੋ ਗਿਆ ਤੇ ਉਹਦੇ ਨਾਂ ਤੇ ਹੀ ਸਾਰਾ ਕੁਝ ਇਹ ਡਰਾਮਾ ਕਰਕੇ ਮੇਰੇ ਖਿਆਲ ਇਹ ਲੋਕਾਂ ਨੂੰ ਇੱਕ ਡਰਾ ਕੇ ਇਹ ਧਮਕਾ ਕੇ ਉਹ ਆਪ ਆਪਣੇ ਪੱਖ ਚ ਕਰਨ ਦੀ ਜਿਹੜੀ ਕੋਸ਼ਿਸ਼ ਹੈ ਮੇਰੇ ਖਿਆਲ ਆ ਕਿ ਇਹ ਇੱਕ ਜਮਹੂਰੀਅਤ ਦੇਸ਼ ਚ ਬਹੁਤ ਵੱਡਾ ਇਹ ਇੱਕ ਇਹ ਗਨਾਹ ਕਰ ਰਹਾ ਕਿਉਂਕਿ ਲੋਕਾਂ ਨੂੰ ਇਹ ਮਜਬੂਰ ਕੀਤਾ ਜਾ ਰਿਹਾ ਕਿ ਤੁਸੀਂ ਗਲਤ ਰਸਤਾ ਅਪਣਾਓ ਜੇ ਕੋਈ ਗਲਤ ਰਸਤੇੋਂ ਸਹੀ ਰਸਤੇ 'ਚ ਕਾਨੂੰਨ ਦੇ ਤਹਿਤ ਚੱਲਣਾ ਚਾਹ ਰਿਹਾ ਤੇ ਉਹਨੇ ਮਜਬੂਰ ਕਰਕੇ ਉਸ ਤੋਂ ਬਾਹਰ ਕੱਢ ਰਿਹਾ ਇਸ ਕਰਕੇ ਮੇਰਾ ਖਿਆਲ ਹੈ ਕਿ ਇਹਦੀ ਇਹ ਜਿਹੜੀ ਇਹਦੀ ਅਸੀਂ ਸਖ ਸ਼ਬਦਾਂ 'ਚ ਇਸ ਕਾਨੂੰਨ ਦੀ ਨਖੇਦੀ ਕਰਦੇ ਆ ਤੇ ਅਸੀਂ ਇਹਨਾਂ ਨੂੰ ਵੀ ਵਾਰਨਿੰਗ ਦੇਣੀ ਚਾਹੁੰਦੇ ਆ ਕਿ ਇਹ ਸਮਾਂ ਹਮੇਸ਼ਾ ਨਹੀਂ ਰਹਿੰਦਾ ਭਗਵਾਨਤਮਾਨ ਇਹ ਜਿਹੜਾ ਲੋਕ ਹੈ ਲਾ ਐਂਡ ਆਰਡਰ ਦੀ ਗੱਲ ਕਰਦੇ ਆ ਮੇਰਾ ਖਿਆਲ ਹੈ ਕਿ ਜੇ ਅਮਰਿਤਪਾਲ ਦੇ ਇੱਥੇ ਨਾਂ ਰਹਿਣ ਨਾਲ ਆਰਡਰ ਸਹੀ ਰਹਿੰਦਾ ਨਾ ਫਿਰ ਵੀ ਕੋਈ ਵਿਸ਼ਵਾਸ ਕੀਤਾ ਦੱਸ ਸਕਦੇ ਮੇਰਾ ਖਿਆਲ ਹੈ ਕਿ 2 ਸਾਲਾਂ ਦੇ ਸਮੇਂ ਚ ਕੋਈ ਦਿਨ ਨਹੀਂ ਹੋਣਾ ਜਿੱਦਣ ਕੋਈ ਕਤਲ ਨਾ ਹੋਇਆ ਹੋਵੇ ਕੋਈ ਫਰੋਤੀ ਨਾ ਲਈ ਗਈ ਹੋਵੇ ਕੋਈ ਡਕੈਤੀ ਨਾ ਹੋਈ ਹੋਈ ਹੋਵੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਾਰਾ ਚੀਜ਼ਾਂ ਜਿਹੜੀਆਂ ਕਿ ਬਹੁਤ ਹੀ ਇਹ ਇਹ ਜਿਹੜਾ ਸਰਕਾਰ ਹਰ ਹਰ ਫਰੰਟ ਤੇ ਫੇਲਿਆ ਕਿ ਇੱਕ ਇਹਨੂੰ ਜੰਗਲ ਰਾਜ ਇੱਕ ਪੁਲਸ ਰਾਜ ਬਣਾਇਆ ਜਾ ਰਿਹਾ ਦਿਨ ਦਿਹਾੜੇ ਸਾਡੇ ਨੌਜਵਾਨਾਂ ਨੂੰ ਉਹਨਾਂ ਦੇ ਮਰਡਰ ਕੀਤੇ ਜਾ ਰਹੇ ਆ ਪੁਲਸ ਸੜੀ 'ਚ ਖੜਕੇ ਹਥਿਆਰ ਬਰਾਮਦ ਕਰਨ ਦੇ ਨਾਂ ਤੇ ਉਹਨਾਂ ਨੂੰ ਉੱਥੇ ਜਾ ਕੇ ਗੋਡੀਆਂ ਮਾਰੀਆਂ ਜਾ ਰਹੀਆਂ ਕਿ ਇਹ ਇਹ ਕਿਹੜੇ ਕਾਨੂੰਨ ਦੇ ਤਹਿਤ ਹੋ ਰਿਹਾ ਇਹ ਮੇਰਾ ਖਿਆਲ ਹੈ ਕਿ ਹੁਣ ਜੋ ਹਾਲਾਤ ਬਣੇ ਪਏ ਆ ਉਹਦੇ 'ਚ ਸਾਰਾ ਕੁਝ ਜਿਹੜਾ ਕਿ ਇਦਾਂ ਦਾ ਕੀਤਾ ਜਾ ਰਿਹਾ ਕਿ ਹੁਣ ਸਰਕਾਰ ਇਹਨਾਂ ਦੇ ਨਮਾਇਦਿਆਂ ਨੂੰ ਲੋਕ ਇਹ ਇਹਨਾਂ ਨੇ ਕਿਸਾਨਾਂ ਨਾਲ ਵੀ ਇਹੋ ਜਿਹੀ ਤਕੇਸ਼ਾਈ ਕੀਤੀ ਲੋਕਾਂ ਦੇ ਪਿੰਡਾਂ 'ਚ ਨਹੀਂ ਬਣਦੇ ਰਹੇ ਤੇ ਜਿਹੜੀ ਸਰਕਾਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਵਾਸਤੇ ਸੀ ਉਹ ਕੁਛ ਇਹਨਾਂ ਦੇ ਨੇਤਾਵਾਂ ਦੇ ਸਕੋਰਟੀਆਂ 'ਚ ਲੱਗੀ ਹੋਈ ਆ ਕੁਛ ਉਹਨਾਂ ਦੇ ਪਿੰਡਾਂ 'ਚ ਇਹਨਾਂ ਦੇ ਦੌਰੇ ਕਰਵਾ ਰਹੀ ਆ ਤੇ ਦਿਨ ਦਿਹਾੜੇ ਰੋਜ਼ ਹੀ ਕੋਈ ਇਹੋ ਇਹੋ ਜਿਹੀਆਂ ਖਬਰਾਂ ਮਿਲਦੀਆਂ ਕਿ ਆ ਕਤਲ ਹੋ ਗਿਆ ਕਿ ਕਿੱਥੇ ਇੱਕ ਆ ਚੀਜ਼ ਵਾਪਰ ਗਈ ਮੇਰਾ ਖਿਆਲ ਹੈ ਕਿ ਇਹ ਜੜੀਆਂ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਕੋਈ ਅਹਿਸਾਸ ਨਹੀਂ ਇਹ ਇੱਕ ਸਟੇਟ ਦੀ ਇਹੋ ਜੀ ਹਾਲਾਤ ਹੋਵੇ ਕਰਜ ਡੋਬਰਾ ਹੀ ਹੋਵੇ ਉਥੇ ਨੌਜਵਾਨ ਨਸ਼ਿਆਂ ਚ ਮਰ ਰਹੇ ਹੋਣ ਨੌਜਵਾਨ ਆਮ ਲੋਕਾਂ ਦੇ ਕਤਲ ਹੋ ਰਹੇ ਹੋਣ ਤੇ ਸਾਡਾ ਮੁੱਖ ਮੰਤਰੀ ਉਥੇ ਭੰਗੜੇ ਪਾਉਂਦਾ ਹੋਵੇ ਕਿੱਡੀ ਬੇਸ਼ਰਮੀ ਆ ਦੀ ਗੱਲ ਹੈ ਕਿ ਉਹਨੂੰ ਕੋਈ ਫਿਕਰ ਨਹੀਂਗਾ ਕਿ ਮੈਂ ਮੇਰੀ ਜ਼ਿੰਮੇਵਾਰੀ ਕੀ ਬਣਦੀ ਆ ਇਸ ਕਰਕੇ ਇਹ ਇਹ ਇਸ ਚੀਜ਼ ਦੀ ਅਸੀਂ ਇਹਨਾਂ ਦੀ ਕੋ ਜ਼ੋਰ ਨਖੇਦੀ ਕਰਦੇ ਇਹੋ ਜੇ ਕਾਰਨਾਮਿਆਂ ਦੀ ਤੇ ਅਸੀਂ ਇਹਨਾਂ ਨੂੰ ਸਖਤ ਤਾਮ ਨਹੀਂ ਵੀ ਜੰਦੇ ਆ ਕਿ ਇਹ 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 ਚੀਜ਼ਾਂ ਇਦਾਂ ਚੱਲਣ ਨਹੀਂ ਦਿੱਤਾ ਜਾਣਗੀਆਂ ਇਹ ਬੰਦੀਆਂ ਆਪਾਂ ਕਾਰਡ ਦੀ ਬੰਦੀਆਂ ਨਹੀਂ ਬਾਹਰ ਆ ਦਿੱਤਾ ਜਾ ਰਿਹਾ ਕਿਉਂ ਵਧਾਈ ਜਾ ਰਹੀ ਆ ਬਾਤ ਬਸ ਇਹਨਾਂ ਨੂੰ ਇਹ ਇੱਕ ਇਹ ਚੀਜ਼ ਆ ਕਿ ਅਮਰਤਪਾਲ ਦਾ ਇਸ ਲੈਂਡ ਚ ਆਉਣਾ ਰਾਜਨੀਤੀ ਚ ਇਹ ਸਭ ਤੋਂ ਵੱਡਾ ਖਤਰਾ ਬਣ ਗਿਆ ਉਸੋਂ ਬਾਅਦ ਉਹਨਾਂ ਦੇ ਪਾਰਟੀ ਸਾਫ਼ ਕਰਨੀ ਇੱਕ ਜੋ ਅਸੀਂ ਆ ਵਸਾਖੀ ਦੇ ਇੱਕ ਬਹੁਤ ਵੱਡਾ ਵਿਸ਼ਾਲ ਕੱਟ ਕੀਤਾ ਉਤੋਂ ਡਰ ਕੇ ਮੇਰਾ ਖਿਆਲ ਹੈ ਕਿ ਇਹਨਾਂ ਕੋ ਉਹਦਾ ਸਾਹਮਣਾ ਕਰਨ ਦੀ ਕੋਈ ਹਿੰਮਤ ਨਹੀਂ ਹੈਗੀ ਇਸ ਕਰਕੇ ਉਹਨਾਂ ਨੂੰ ਇਹ ਜੇਲ੍ਹ ਚ ਬੰਦ ਕਰਕੇ ਆਪਣਾ ਰਾਜ ਚਲਾਉਣਾ ਚਾਹ ਰਹੇ ਆ ਕਿ ਇਹ ਲੋਕਾਂ ਨੂੰ ਲੋਕਾਂ ਦੇ ਹੱਕਾਂ ਤੋਂ ਵਾਂਝਾ ਕੀਤਾ ਜਾ ਰਿਹਾ ਇਸ ਕਰਕੇ ਇਹ ਇਹ ਸਾਰਾ ਕਾਰਨ ਇਹ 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 ਆਇਆ ਬਾਬੂ ਜੀ ਜਿਹੜਾ ਤੁਸੀਂ ਜ਼ਿਕਰ ਕੀਤਾ ਰੈਲੀ ਦਾ ਵੀ ਨਾਲ ਦੀ ਨਾਲ ਇੱਕ ਵਿਧਾਨ ਸਭਾ ਚੋਂ ਆਪਣੇ ਗਲਤੀ ਵਿਚਾਰੀ ਹੋ ਰਹੀ ਹੈ ਤੇ ਜਿਹੜਾ ਅਰ ਕਾਲਾਜੀ ਨੇ 3 ਦਿਨ ਪਹਿਲਾਂ ਇੱਕ ਬਿਆਨ ਦਿੱਤਾ ਸੀ ਕਿ ਅਮਰਿਤਪਾਲ ਸਿੰਘ ਮੁੱਖ ਮੰਤਰੀ ਦੇ ਉਮੀਦਵਾਰ ਹੋ ਸਕਦੇ ਕੀ ਉਹ ਵੀ ਇੱਕ ਕਰਨ ਮੰਗਿਆ ਨੇ ਇਹ ਤੇ ਸਰੋਜੇ ਲੋਕਾਂ ਨੇ ਫੈਸਲਾ ਕਰਨਾ ਪਰ ਲੋਕਾਂ ਨੂੰ ਲੋਕਤੰਤਰ ਚ ਵਿਚਰਨ ਦਾ ਮੌਕਾ ਤਾਂ ਦਿੱਤਾ ਜਾਣਾ ਚਾਹੀਦਾ ਨਾ ਇਹ ਚੀਜ਼ ਹੈ ਕਿ ਹੁਣੇ ਕਿੱਡੀ ਤਕੇਸ਼ਾਈ ਆ ਕਿ ਉਹ ਇੱਕ ਬੰਦਾ 2 ਸਾਲ ਤੋਂ ਜੇਲ੍ਹ ਚ ਹੋਵੇ ਸਾਰੀਆਂ ਚੀਜ਼ਾਂ ਉਹਦੇ ਨਾਂ ਤੇ ਮਲਟਕੇ ਜੀ ਉਹਨੂੰ ਬਾਹਰ ਨਹੀਂ ਆਉਂਦਾ ਜਿਆਦਾ ਤੁਹਾਡੀ ਸਰਕਾਰ ਕੀ ਕੀ ਕਾਰਵਾਈ ਕਰ ਰਹੀ ਆ ਇਸ ਤਰ੍ਹਾਂ ਕਿ ਅਸੀਂ ਤੇ ਜ ਇਹਨਾਂ ਨੂੰ ਸਾਰੇ ਲੋਕਾਂ ਨੂੰ ਵੀ ਪੁੱਛਣਾ ਚਾ ਰਹੇ ਆ ਕਿ ਇਹ ਇੱਕ ਹੋ ਕੀ ਰਿਹਾ ਬਾਕੀ ਅਸੀਂ ਸਾਰੀਆਂ ਇਹ ਸੇਖ ਜਤੇ ਬੰਦਿਆਂ ਅਨਸਾਪਤੰਦ ਲੋਕਾਂ ਨੂੰ ਮੈਂ ਅਪੀਲ ਕਰਦੇ ਆ ਕਿ ਇਹੋ ਜੇ ਕਾਲੇ ਕਾਨੂੰਨਾਂ ਦੇ ਖਿਲਾਫ ਜਾਂ ਇੱਥੇ ਜੋ ਜ਼ੁਲਮ ਛੱਡ ਹੋ ਰਿਹਾ ਜੋ ਫਰੋਰੀਆਂ ਵਪਾਰੀਆਂ ਕੁੱਲੀਆਂ ਜਾਦੀਆਂ ਲੋਕਾਂ ਨੂੰ ਲੁੱਟਿਆ ਘੁੱਟਿਆ ਜਾ ਰਿਹਾ ਇਹ ਤੇ ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਇੱਕ ਜੋ ਢੋਣ ਦੀ ਲੋੜ ਡਿਆ ਅਸੀਂ ਅਕਾਲ ਤਖਤ ਦੇ ਜਸਇਦਾਰ ਸਾਹਿਬ ਨੂੰ ਅਪੀਲ ਕਰਦੇ ਆ ਫਰਮਾਨੀ ਕਮੇਟੀ ਦੇ ਪ੍ਰਧਾਨ ਨੂੰ ਅਪੀਲ ਕਰਦੇ ਆ ਹੋਰ ਵੀ ਪ੍ਰਮੁੱਖ ਜਥੇਬੰਦੀਆਂ ਦੀ ਆਗੂ ਨੂੰ ਅਪੀਲ ਕਰਦੇ ਆ ਘੱਟ ਗਿਣਤੀ ਕਮਿਸ਼ਨ ਨੂੰ ਅਪੀਲ ਕਰਦੇ ਆ ਕਿ ਤੁਸੀਂ ਇਹਨਾਂ ਦੇ ਹੱਥ ਟੋਕੇ ਨਾ ਬਣੋ ਤੁਸੀਂ ਜੋ ਜਮੇਵਾਰੀ ਹੈ ਘੱਟ ਗਿਣਤੀਆਂ ਵਾਸਤੇ ਉਹਦੇ ਵਾਸਤੇ ਆਪਣੀ ਆਵਾਜ਼ ਬੁਲੰਦ ਕਰੋ ਅੱਛਾ ਬਾਕੀ ਸਾਥੀਆਂ ਨੂੰ ਜਿਸ ਤਰੀਕੇ ਨਾਲ ਬਾਹਰ ਭੇਜ ਦਿੱਤਾ ਗਿਆ ਕੱਲੇ ਅਮਰਪਾਲ ਹੋਣ ਨਾਲ ਕੀ ਦਿੱਕਤ ਹੈ ਕਿਉਂਕਿ ਉਹਨਾਂ ਨੂੰ ਤੇ ਇਨਸਾਫ਼ ਮਿਲੇਗਾ ਹੀ ਇਹ ਇਹ ਇਹੋ ਹੀ ਦਿੱਕਤ ਹੈ ਕਿ ਮੇਰਾ ਖਿਆਲ ਹੈ ਕਿ ਸਾਨੂੰ ਇਸ ਚੀਜ਼ ਦਾ ਵੀ ਖਲਸਾ ਹੈ ਕਿ ਆਉਣ ਵਾਲੇ ਚ ਉਹਨਾਂ ਨੂੰ ਕੋਈ ਜਾਨੀ ਨੁਕਸਾਨ ਵੀ ਪਟਾਇਆ ਜਾ ਸਕਦਾ ਹੈ ਕਿ ਹੈ ਇਹ ਜਿਹੜੇ ਸਰਕਾਰ ਦੇ ਜੋ ਇਹੋ ਜਿਹੇ ਹੱਥ ਕੰਡੇ ਉਹਨਾਂ ਕੋਈ ਇੰਨੇ ਡਰੇ ਹੋਏ ਆ ਕਿ ਉਹਨਾਂ ਨੂੰ ਮੇਰੇ ਖਿਆਲ ਦੇ ਕਿ ਕੱਲੇ ਕੱਲੇ ਕਰਕੇ ਉਹਨਾਂ ਨਾਲ ਕੁਝ ਇਹੋ ਜਿਹੀ ਘਟਨਾ ਵੀ ਵਾਪਰ ਸਕਦੀ ਆ ਜੇ ਅਮਰ ਤਪਾਰ ਸਿੰਘ ਦੇ ਨਾਲ ਜੇ ਇਹੋ ਜਿਹੀ ਕੋਈ ਘਟਨਾ ਵਾਪਰਦੀ ਆ ਤੋ ਇਹ ਵਾਸਤੇ ਪੰਜਾਬ ਦਾ ਮੁੱਖ ਮੰਤਰੀ ਦੇਸ਼ ਦਾ ਗ੍ਰਹਿ ਮੰਤਰੀ ਤੇ ਪੰਜਾਬ ਦੀ ਪੁਲਿਸ ਜ਼ਿੰਮੇਵਾਰ ਹੋਗੀ ਨਾਜ਼ੀ ਕਿਉਂ ਪੂਰੇ 240 ਕਰੋੜ ਦੀ ਬਾਦੀ ਆਮਦ ਫਾਰਮ ਨਾਲ ਕਿਉਂ ਹੋਣੀ ਮੇਰਾ ਖਿਆਲ ਹੈ ਕਿ ਦੇਸ਼ ਐਡਾ ਕਮਜ਼ੋਰ ਹੋ ਗਿਆ ਕਿ ਇੱਕ ਬੰਦੇ ਤੋਂ ਹੀ ਤੁਸੀਂ ਉਹਨੂੰ ਜੇਲ੍ਹ 'ਚ ਰੱਖ ਕੇ ਵੀ ਤੁਸੀਂ ਬਾਹਰ ਇਹ ਉਹਦੇ ਨਾਂ ਤੇ ਡਰੀ ਜਾ ਰਹੇ ਹੋ ਉਹਦੇ ਨਾਂ ਤੇ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ ਕਿ ਉਹ ਤੁਹਾਡਾ ਸੰਤਾਥੇ ਕੀ ਕੰਮ ਕਰ ਰਿਹਾ ਆ ਇੱਕ ਪਾਸੇ ਤੁਸੀਂ ਕਹਿੰਦੇ ਪੰਜਾਬ ਦੀ ਪੁਲਿਸ ਵੱਡੀ ਹਜ਼ਰਤ ਆ ਪੰਜਾਬ ਦੇ ਇਹ ਇਹ ਚੀਜ਼ਾਂ ਕਿ ਅਸੀਂ ਉਹ ਸਭ ਕੁਝ ਕੰਟਰੋਲ ਕਰਦੇ ਹਾਂ ਤੇ ਫਿਰ ਇੱਕ ਬੰਦੇ ਦੇ ਬਾਹਰ ਆਉਣ ਨਾਲ ਉਹਨੂੰ ਆਪਣੇ ਆਪਣੇ ਪਾਰਲੀਮੈਂਟ 'ਚ ਜਾਣ ਵਾਸਤੇ ਸਾਨੂੰ ਇਹ ਕਿਉਂ ਦਿੱਕਤ ਹੋ ਰਹੀ ਹੈ ਪਰ ਤੁਹਾਨੂੰ ਦੱਸਿਆ ਗਿਆ ਕਿ ਕਿਹਨਾ ਆਧਾਰ 'ਤੇ ਐਨਐਸਏ ਕਿਸਾਲੂ ਲਈ ਗਈ ਹੈ ਸਾਨੂੰ ਇਹ ਅਜੇ ਤੱਕ ਅਫੀਸ਼ੀਅਲੀ ਤੌਰ ਤੇ ਇਹਨਾਂ ਨੇ ਕੋਈ ਸਰਕਾਰ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਤੇ ਇਹੋ ਹੀ ਆ ਕਿ ਬਾਹਰ ਆਉਣ ਨਾਲ ਲਾਇਨਰ ਦਾ ਸਿਸਟਮ ਖਰਾਬ ਹੋਸੇ ਇਹੋ ਜਿਹੇ ਇਹੋ ਜਿਹੇ ਗੱਲਾਂ ਕੀਤੀਆਂ ਜਾ ਰਹੀਆਂ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ ਕੀ ਕੋਈ ਅਧਿਕਾਰੀ ਨਾਲ ਕੋ ਮੁੱਖ ਮੰਤਰੀ ਨਾਲ ਜਾਂ ਕੋਈ ਇੰਜੀਨੀਅਰ ਨਹੀਂ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈ ਸਾਨੂੰ ਤੇ ਮੀਡੀਆ ਨੂੰ ਸਾਰਾ ਕੁਝ ਪਤਾ ਲੱਗ ਰਿਹਾ ਕਿ ਆਹ ਚੀਜ਼ਾਂ ਵਾਪਰ ਰਹੀਆਂ ਤੇ ਇਸ ਇਹ ਅੱਛਾ ਤੁਹਾਡੇ ਵੱਲੋਂ ਵੀ ਇੱਕ ਪਾਰਟੀ ਬਣਾਈ ਗਈ ਸੀ ਉਹ ਪਾਰਟੀ ਕੋਲੋਂ ਕੀ ਕਿਤਾ ਗਿਆ ਕਿ ਉਹ ਬਸ ਸੋ ਤੁਹਾਨੂੰ ਕਾਲਕਤ ਸਾਬ ਤੋਂ ਬਾਹਰ ਆ ਕੇ ਕਦਮ ਹੋ ਗਈ ਹੈ ਨਹੀਂ ਪਾਰਟੀ ਹੱਲੀ ਚੱਲ ਰਹੀ ਹੈ ਜੀ ਪਾਰਟੀ ਸਾਡੀ ਭਰਤੀ ਚੱਲ ਰਹੀ ਹੈ ਸਾਡੀਆਂ ਸਾਰੀਆਂ ਸਾਰੀਆਂ ਟੀਮਾਂ ਜਿਹੜੀਆਂ ਚ ਬਣ ਗਈਆਂ ਅਸੀਂ ਵਿਸਾਖੀ ਤੇ 13 ਤਰੀਕ ਨੂੰ ਬਹੁਤ ਵੱਡੀ ਕਾਨਫਰੰਸ ਕਰਕੇ ਇਹ ਇਹਨਾਂ ਦੂਜੀਆਂ ਪਾਰਟੀਆਂ ਨੂੰ ਦੱਸ ਦਿੱਤਾ ਵੀ ਅਸੀਂ ਇਸੇ ਚੀਜ਼ ਨੂੰ ਘਬਰਾ ਕੇ ਸਾਰਾ ਕੁਝ ਕੀਤਾ ਜਾ ਰਿਹਾ ਅੱਛਾ ਅਕਾਲੀ ਦੇ ਸਿੱਖਾਂ ਦੀ ਅਕਾਲੀ ਦੇ ਸਿੱਖਾਂ ਵੀ ਇੱਕ ਵੱਡੀ ਜਮਾਤ ਹੈ ਕਿ ਉਹ ਤੁਹਾਡੇ ਹੱਕs ਤੋਂ ਨਹੀਂ ਆ ਨਹੀਂ ਇਹ ਤਾਂ ਮੇਰਾ ਖਿਆਲ ਉਹਨਾਂ ਨੂੰ ਸਮਝਣ ਚਾਹੀਦਾ ਕਿ ਇਹ ਜੋ ਇਹ ਤਸ਼ੱਦਦ ਸਿੱਖ ਸੋਜ ਦੇ ਉੱਪਰ ਹੋ ਰਿਹਾ ਇੱਕ ਪੰਜਾਬ ਦੇ ਹੱਕਾਂ ਖੂਕਾਂ ਦੀ ਕੋਈ ਵੀ ਜਿਹੜਾ ਬੰਦਾ ਆਵਾਜ਼ ਬੁਲੰਦ ਕਰਦਾ ਉਹਦੇ ਉਹਦੇ ਨਾਲ ਇਦਾਂ ਹੋ ਰਹੀ ਹੈ ਤੇ ਉਹਨਾਂ ਦਾ ਫਰਜ਼ ਬਣਦਾ ਸਾਰੀਆਂ ਧਿਰਾਂ ਦਾ ਫਰਜ਼ ਬਣਦਾ ਕਿ ਇਹ ਜ਼ੁਲਮ ਦੇ ਖਿਲਾਫ ਲੜਨਾ ਪਰ ਆ ਆਉਂ ਨਹੀਂ ਰਹੇ ਸਵਾਲ ਇਹ ਹੋਈ ਹੈ ਨਾ ਆਉਂਦੇ ਇਹ ਇਹ ਤੇ ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਕਿਉਂ ਨਹੀਂ ਆ ਰਹੇ ਕਿ ਸਿੰਘ ਸਾਹਿਬ ਨਾਲ ਵੀ ਮੁਲਾਕਾਤ ਕਰ ਰਹੇ ਨੇ ਤਾਂ हां ਜੀ ਉਧਾਨੋਂ ਮਿਲਾਂਗੇ ਪ੍ਰਧਾਨ ਸਾਹਿਬ ਨਾਲ ਵੀ ਮਿਲਾਂਗੇ ਕਿ ਉਹਨਾਂ ਦਾ ਵੀ ਫਰਜ਼ ਬਣਦਾ ਕਿ ਕੌਮ ਦੇ ਆਗੂ ਆ ਉਹਨਾਂ ਨੂੰ ਵੀ ਇਹ ਚੀਜ਼ ਦੀ ਨੋਟਸ ਲੈਣਾ ਚਾਹੀਦਾ ਇਹਦੇ ਖਿਲਾਫ ਉਹਨਾਂ ਨੂੰ ਵੀ ਲੜਾਈ ਲੜਨੀ ਚਾਹੀਦੀ ਆਪੋ ਜੀ ਹਾਈ ਕੋਰਟ ਦਾ ਬੋਲ ਨਿਕਾਇਆ ਜਾ ਰਿਹਾ ਹੈ ਜੀ ਨੇ ਹਾਈ ਕੋਰਟ ਦਾ ਤੇ ਦੇਖੋ ਜੀ ਜਰੂਰੀ ਸੀ ਵੀ ਤਾਂ ਵੀ ਹਾਲਤ ਇਹ ਹੋ ਜਾ ਕਿ 1 ਸਾਲ ਵਾਸਤੇ 2 ਸਾਲ ਵਾਸਤੇ ਅਸੀਂ ਐਨਐਸਐਸ ਦੇ ਖਿਲਾਫ ਲੜਦੇ ਆ ਅਜੇ ਤੱਕ ਉਹ ਫੈਸਲਾ ਨਹੀਂ ਦੇ ਪਾਰੇ ਕਿ ਐਨਐਸਐਸ ਸਹੀ ਲੱਗੀ ਆ ਸਹੀ ਲੱਗੀ ਸਾਨੂੰ ਤਾਂ ਵੀ ਦੱਸ ਦੇਣ ਵੀ ਸਹੀ ਲੱਗੀ ਆ ਵੀ ਆਹ ਕਰਨਾ ਕਰਕੇ ਅਸੀਂ ਲਾਈ ਆ ਅਜੇ ਤੱਕ ਉਹ 22 ਤਰੀਕ ਨੂੰ ਖਤਮ ਹੋਣੀ ਤਾਂ 22 ਤਰੀਕ ਦੀ ਡੇਟ ਆ ਉਸ ਦਿਨ ਨੂੰ ਵੀ ਅਸੀਂ ਚਾਹੁੰਦੇ ਆ ਕਿ ਉਹ ਤੇ ਕਲੀਅਰ ਕੀਤਾ ਜਾਵੇ ਵੀ ਉਹ ਐਨਐਸਐਸ ਸਰਕਾਰ ਨੇ ਸਹੀ ਲਾਈ ਆ ਜਾਂ ਗਲਤ ਲਾਈ ਆ ਵਿਚਾਰ ਸਿੰਘ ਮਲਟੋਆ ਵੱਲੋਂ ਕਿਹਾ ਗਿਆ ਕਿ ਚਾਹੇ ਮੇਰੇ ਵਿਚਾਰ ਲੱਗਦੇ ਪਰ ਮੈਂ ਕਹਿੰਦਾ ਕਿ ਉਹਨਾਂ ਨਾਲ ਸੇ ਗਲਤ ਹੋਈ। ਨਹੀਂ ਮੇਰਾ ਖਿਆਲ ਇਹ ਤੇ ਕੋਈ ਵੀ ਇਨਸਾਫ ਪਸੰਦ ਜਿਹੜਾ ਕੋਈ ਜਾਗੀ ਜਮੀਰ ਵਾਲਾ ਬੰਦਾ ਉਹ ਇਸ ਇਹ ਇਸ ਚੀਜ਼ ਦਾ ਵਿਰੋਧ ਕਰੂਗਾ ਕਿ ਚਾਹੇ ਉਹ ਕਿਸੇ ਨਾਲ ਵਿਚਾਰ ਮਿਲਦੇ ਹੋਣੇ ਕਾਲੇ ਕਾਨੂੰਨਾਂ ਦਾ ਤੇ ਹਰੇਕ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ। ਤੁਹਾਨੂੰ ਹੋਰ ਕੋਈ ਰਾਜਨੀਤਿਕ ਪਾਰਟੀ ਨਾਲ ਗੱਲਬਾਤ ਹੋਈ ਥੋੜੀ? ਨਹੀਂ ਰਾਜਨੀਤਿਕ ਪਾਰਟੀ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ। ਜੇ ਕਹਿੰਦਾ ਸੀ ਸਾਨੂੰ ਤੇ ਅਜੇ ਕੱਲ ਹੀ ਪਤਾ ਲੱਗਾ ਤੇ ਉਸ ਤੋਂ ਬਾਅਦ ਚ ਅਸੀਂ ਹੁਣ ਰਾਜਨੀਤਿਕ ਪਾਰਟੀਆਂ ਦੀ ਵੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਹਨਾਂ ਚੀਜ਼ਾਂ ਦੇ ਖਿਲਾਫ ਸਾਰੇ ਜਾਣੇ ਇੱਕ ਜੁਟ ਹੋਣ ਇਕੱਠੇ ਹੋ ਕੇ ਹਮਲਾ ਮਾਰ ਇਹ ਤੇ ਹੁਣ ਤੁਸੀਂ ਦੇਖਦੇ ਜੀ ਉਹ ਦਿਨ ਜਿਹੜਾ ਮੇਰਾ ਖਿਆਲ ਆ ਪਰਸੋਂ ਦੇ ਦਿਨ ਸੇਸਾਰਾ ਦਿਨ ਚੈਨਲਾਂ ਤੇ ਇਹੋ ਖਬਰ ਆ ਕਿ ਪੰਜਾਬ ਪੁਲਿਸ ਨੂੰ ਲੈਣ ਵਾਸਤੇ ਚਲੇ ਗਈ ਆ ਤੇ ਮੁੜ ਕੇ اچانک ਸ਼ਾਮਾਂ ਨੂੰ ਇਹ ਚੀਜ਼ ਆ ਕਿ ਸਾਨੂੰ ਇਹ ਪਤਾ ਲੱਗਦਾ ਕਿ ਉਹਨਾਂ ਨੂੰ ਨਹੀਂ ਲਿਆਂਦਾ ਜਾ ਰਿਹਾ ਉਹਨਾਂ ਦੀ ਐਨਐਸਏ ਤੋਂ ਵਾਅਦਾ ਕਰ ਦਿੱਤਾ ਗਿਆ। ਪਿੱਛੇ ਕੀ ਕੱਲਦਾ ਕੀ ਹੈ ਮਸਾਫੀ। ਕਿ ਡੀਜੀ ਵੱਲੋਂ ਇਹ ਲਿਖ ਕੇ ਦਿੱਤਾ ਗਿਆ ਕਿ ਅੰਮ੍ਰਿਤਪਾਲ ਪੰਜਾਬ ਦੇ ਰਾਜ ਸੇਕਾ ਪੋਰਟ ਦੇ ਰਾਹ ਲੋਕ ਨੂੰ ਸੌ ਮਿਲੀ ਨੁਕਸਾਨ ਦੇ ਕਰ ਰਹੀਆਂ ਸ਼ਾਮ ਨੂੰ ਹੋਣਗੇ। ਇਹ ਜਿਹੜਾ ਹੁਣ ਇਹ ਚੀਜ਼ੇ ਕਿ ਜਿਹੜਾ ਆਰਡਰ ਦਿੱਤਾ ਗਿਆ ਉਹਦੇ ਚ ਇਹ ਕਿਹਾ ਗਿਆ ਕਿ ਸਾਨੂੰ ਖਦਸ਼ਾ ਹੈ ਕਿ ਉਹ ਆ ਕੇ ਗਲਤ ਕਾਰਵਾਈਆਂ ਚ ਸ਼ਾਮਲ ਹੋ ਸਕਦੇ ਇਸ ਕਰਕੇ ਅਸੀਂ ਉਹਨਾਂ ਤੇ ਦੁਬਾਰਾ ਐਨਐਸਏ ਵਧਾ ਰਹੇ ਹਾਂ ਅਜੇ ਬੰਦਾ ਆ ਨਹੀਂ ਰਿਹਾ ਆ ਕੇ ਉਹਦੀ ਕਾਰਗੁਜ਼ਾਰੀ ਨੂੰ ਦੇਖੋ ਜੇ ਬਾਈਕਾਂਸ ਕੋਈ ਇਹੋ ਜਿਹੀਆਂ ਗਤੀਵਿਧੀਆਂ ਸ਼ਾਮਲ ਹੁੰਦਾ ਤਾਂ ਉਹਨੂੰ ਦੁਬਾਰਾ ਵੀ ਫੜਿਆ ਜਾ ਸਕਦਾ ਤੇ ਇਹ ਚੀਜ਼ ਆ ਕੇ ਤੁਸੀਂ ਉੱਥੇ ਬੈਠੇ ਬੈਠੇ ਫੈਸਲਾ ਕਰੀ ਜਾਓ ਇਹ ਉਹ ਅੱਗੇ ਉਹ ਕਿਹੜੀਆਂ ਗੱਦੀਆਂ ਵਿਦੀਆਂ ਉਹਦਾ ਕਸੂਰ ਤੇ ਉਹ ਹੀ ਕੋ ਉਹਨੇ ਆਪਣੀ ਨੌਜਵਾਨੀ ਨੂੰ ਬਚਾਉਣ ਵਾਸਤੇ ਅੱਗੇ ਆ ਕੇ ਲੜਾਈ ਲੜੀ ਤੇ ਉਹਨਾਂ ਨੇ ਬਹੁਤ ਲੋਕਾਂ ਨੂੰ ਬਚਾਇਆ ਬਹੁਤ ਲੋਕਾਂ ਨੂੰ ਅੱਜ ਵੀ ਉਮੀਦ ਆ ਤੇ ਉਹਨਾਂ ਨੂੰ ਜੇ ਮੇਰਾ ਖਿਆਲ ਹੋਵੇ ਕਿ ਇਹ ਐਡਾ ਖਤਰਨਾਕ ਜਾਂ ਲੋਕਾਂ ਲਈ ਇਹ ਉਹ ਦਰਕਾਰਵਾਈਆਂ ਕਰਦਾ ਹੁੰਦਾ ਤੇ ਲੋਕ ਉਹਨੂੰ ਐਡੀ ਤਦਾਦ ਚ ਵੋਟਾਂ ਪਾ ਕੇ ਨਾ ਭਾਈ ਜਿਹੜੀ ਦੂਸਰ ਸਾਹਿਬ ਤੋਂ ਵੱਡੀ ਜਿੱਤ ਹੋਈ ਸੀ ਕਿਹਨੇ ਕਿਤੇ ਸਰਕਾਰਾਂ ਉਸ ਤੋਂ ਡਰਦੀਆਂ ਉਸ ਤੋਂ ਡਰ ਗਏ ਆ ਉਸ ਤੋਂ ਬਾਅਦ ਚਾ ਜੋ ਕੁਝ ਲੋਕਾਂ ਦਾ ਹੰਗਾਰਾ ਮਿਲ ਰਿਹਾ ਸਾਰਾ ਕੁਝ ਇਹ ਇਹਦੀ ਵਜ੍ਹਾ ਨਾਲ ਇਹ ਸਰਕਾਰਾਂ ਰਹੀਆਂ ਹੋਈਆਂ ਤੇ ਇਸ ਕਰਕੇ ਉਸ ਚੀਜ਼ ਨੂੰ ਅੱਗੇ ਵਧਾਇਆ ਜਾ ਰਿਹਾ ਕਿ ਉਸਲੀ ਕਾਸੀ ਕਿ ਪਾਰਟੀ ਨੂੰ ਅਸ ਆਸਰਤਨ ਸੁਸਤਾਰੀ ਰਾਜ ਦੀ ਪਾਰਟੀ ਮੇਰਾ ਖਿਆਲ ਹੈ ਕਿ ਜੇ ਕੋਈ ਆਵਾਜ਼ ਨਹੀਂ ਬੁਲੰਦ ਕਰ ਰਿਹਾ ਤਾਂ ਸਾਰੀਆਂ ਪਾਰਟੀਆਂ ਇਹ ਮਹਿਸੂਸ ਕਰਦੀਆਂ ਕਿ ਉਹਨਾਂ ਦਾ ਬਾਹਰ ਜਿਹੜਾ ਹੈ ਕਿ ਲੋਕਾਂ ਲੋਕ ਉਹਨਾਂ ਨੂੰ ਬਹੁਤ ਵੱਡਾ ਪਿਆਰ ਬਖਸ਼ ਰਿਹਾ ਹੈ ਜਿੱਥੇ ਕਿੱਥੇ ਵੀ ਅਸੀਂ ਵਿਚਰਦੇ ਹਾਂ ਲੋਕ ਇਹ ਪਾਰਟੀ ਵੀ ਅਸੀਂ ਤਾਂ ਹੀ ਹੁਣ ਕਾਇਮ ਕੀਤੀ ਹੈ ਕਿ ਉਹ ਲੋਕਾਂ ਦੀ ਡਿਮਾਂਡ ਦੇ ਉੱਪਰ ਬੀਜਪੀ ਦੇ ਕੁਝ ਸਾਥੀਆਂ ਵੱਲੋਂ ਖੁਦ ਪ੍ਰੈਸ ਕਾਨਫਰੰਸ ਕਰਕੇ ਮੰਗ ਵੀ ਕੀਤੀ ਗਈ ਸੀ ਕਿ ਐਨਐਸਸੀ ਵਧਾਈ ਦੇ ਦਿੰਦੇਗੇ ਪਰ ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਮੇਰਾ ਖਿਆਲ ਹੈ ਸਿੱਖਾਂ ਤੇ ਜ਼ੁਲਮ ਕਰਨ ਵਾਸਤੇ ਸਾਰੇ ਉਹ ਜਿਹੜੀ ਭਾਜਪਾ ਆ ਜਾਂ ਆਮ ਆਦਮੀ ਪਾਰਟੀ ਹੋਏ ਇੱਕੋ ਤਰ੍ਹਾਂ ਕੰਮ ਕਰ ਰਹੀਆਂ ਇਸ ਕਰਕੇ ਭਾਜਪਾ ਦੇ ਜਿਹੜੇ ਬਹੁਤ ਜਿਨ੍ਹਾਂ ਨੂੰ ਬੜਾ ਸੈਕੂਲਰ ਸਮਝਿਆ ਜਾ ਰਿਹਾ ਸੀ ਜਾਖੜ ਸਾਹਿਬ ਵਰਗੇ ਉਹ ਉਹਨਾਂ 'ਚ ਵੀ ਫਿਰਕਾਪਰਸਤੀ ਜਾਂ ਉਹ ਫਿਰਕਾਪਰਸਤੀ ਦੇ ਉੱਪਰ ਹੀ ਸਾਰਾ ਜੋ ਦੇਸ਼ 'ਚ ਲੋਕਾਂ ਨੂੰ ਫਿਰਕਿਆਂ ਨੂੰ ਵੰਡ ਕੇ ਇੱਕ ਦੂਜੇ ਦੇ ਲੜਾਈਆਂ 'ਚ ਦੰਗੇ ਕਰਾ ਕੇ ਉਹ ਰਾਜ ਕਰਨਾ ਚਾਹ ਰਹੇ ਉਹ ਪੰਜਾਬ 'ਚ ਵੀ ਇਹੋ ਕੁਝ ਕਰਨ ਦੀ ਕੋਸ਼ਿਸ਼ ਹੋਣਾਂ ਦੀ ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਸਾਰਿਆਂ ਨੂੰ ਆਪਸੀ ਭਾਈਚਾਰਾ ਬਣਾ ਕੇ ਇੱਕ ਦੂਜੇ ਨਾਲ ਮਿਲਵਰਤਨ ਬਣਾ ਕੇ